ਕੁੜੀਆਂ ਦੇ ਵਿੱਚ ਵੀ ਕਾਫੀ ਕਰੇਜ਼ ਆ ਕਿ ਆਪਣੇ ਅਲੱਗ-ਅਲੱਗ ਪਾਰਟਸ ਜਿਹੜੇ ਆ ਉਹਨਾਂ ਦੇ ਉੱਤੇ ਜਿਹੜੇ ਆਪਣੇ tattoo ਬਣਵਾਉਂਦੇ ਆ, PRIVATE PART ਵੀ ਕਹਿ ਸਕਦੇ ਤੁਸੀਂ।
ਇਸ ਲਈ ਇੱਕ ਕ੍ਰੇਜ਼ੀਪਨ ਹੈ ਕਿ ਮੈਂ ਇੱਥੇ tattoo ਬਣਾ ਲਵਾਂ, ਇੱਥੇ ਬਣਾ ਲਵਾਂ।
ਜੀ।
ਜ਼ਿਆਦਾ ਰੀਜ਼ਨ ਹੈਗਾ ਕਿ PRIVATE PART 'ਤੇ TATTO ਬਣਾਉਂਦਾ ਪਤਾ ਕੀ ਕਿ ਘਰਦਿਆਂ ਨੂੰ ਨਾ ਪਤਾ ਲੱਗੇ। ਮਗਰ tattoo ਦੇ ਕਰੇਜ਼ ਦੇ ਵਿੱਚ ਤੁਸੀਂ ਇੱਦਾਂ ਹੈ ਕਿ ਇਹ ਪਾਗਲਪੰਤੀ ਇੱਕ ਆਪਣੇ ਪੰਜਾਬ 'ਚ ਜੇ ਇੰਨਾ ਕੁ ਪਤਾ ਨਹੀਂ ਕਿ tattoo ਕਿਸ ਲਈ ਬਣਾਉਣਾ ਚਾਹੀਦਾ। ਹੁਣ ਜੋ ਰੋਮਨ ਰੇਂਜ ਦੇ tattoo ਬਣੇ ਹੁੰਦੇ ਆ, ਮੌਰੀ ਪੋਲੀਨੇਸ਼ਨ, ਉਹ ਕਲਚਰ ਆ ਉਹਨਾਂ ਦਾ।
ਜੀ।
ਅਮਰੀਕਾ ਫਿਰ ਜੇਲ੍ਹਾਂ ਸ਼ੁਰੂ ਹੋ ਗਏ ਕਿ ਆ ਵੀ ਤਰੀਕੇ ਦੀ ਸਜ਼ਾ ਆ, ਉਹਨਾਂ ਨੂੰ ਉਸ ਹਿਸਾਬ ਨਾਲ ਬਣਾਉਣੇ tattoo.
ਜੀ। ਕਈ ਵੱਡੇ ਆਰਟਿਸਟ ਆ, ਉਹ ਛੋਟੇ tattoo ਦੇ 2-2 ਲੱਖ, 2.5-2.5 ਲੱਖ ਲੈ ਰਹੇ ਆ। ਕੀ ਫਰਕ ਹੈ ਇਹਨਾਂ ਦੇ ਵਿੱਚ?
ਜਦੋਂ ਮੈਂ ਕੰਮ ਕਰਦਾ ਨਾ, ਇਹ ਮੇਰਾ ਇੱਕ ਜਨੂੰਨ ਆ, ਮੈਨੂੰ tattoo ਬਣਾਉਣਾ ਪਸੰਦ ਆ, ਬਹੁਤ ਵਧੀਆ ਲੱਗਦਾ।
ਜੀ। ਸੋਨੀ, ਜਿੱਦਾਂ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਦੇ ਵਿੱਚ ਬ੍ਰੇਕਅਪ ਹੁੰਦੇ ਆ, ਉਹ tattoo ਬਣਵਾ ਲੈਂਦੇ ਪਹਿਲਾਂ ਤੇ ਬਾਅਦ ਦੇ ਵਿੱਚ ਉਹ ਕਹਿੰਦੇ ਸਾਡੇ ਮਤਲਬ ਕਵਰ ਕਰ ਦਿਓ, ਕਿੱਦਾਂ ਦਾ ਮਤਲਬ?
ਹੂੰ ਹੂੰ ਮੈਂ ਕਿਹਾ ਇੱਥੇ ਜਾਮਾ ਲਿਖਾ ਲਾ। ਕਹਿੰਦਾ ਕਿਉਂ ਭਾਈ? ਮੈਂ ਕਿਹਾ ਜੋੜਿਆ ਕਰੂੰਗਾ ਨਾ, ਮੋਮ ਜਾਮਾ ਬਣ ਜਾਣਾ। ਇੱਕ ਸ਼ਰਾਰਤੀ ਪਿੱਛੇ ਬੈਠਾ, ਕਹਿੰਦਾ ਭਾਈ ਬੱਤੀ ਲਿਖਾ ਲਓ, ਬੱਤੀ। ਕਹਿੰਦਾ ਕਿਉਂ? ਕਹਿੰਦਾ ਭਾਈ ਮੋਮਬੱਤੀ ਬਣ ਜਾਂਦਾ।
ਦੋਸਤੋ, ਕੀ ਇਹ tattoo ਕੀ ਇੱਕ ਨਸ਼ਾ ਹੈ? ਲਗਾਤਾਰ ਨੌਜਵਾਨਾਂ ਦੇ ਵਿੱਚ ਇੱਕ ਬਹੁਤ ਹੀ ਕਰੇਜ਼ ਆ ਰਿਹਾ ਹੈ ਕਿ ਅਸੀਂ ਆਪਣੇ ਸਰੀਰ ਦੇ ਉੱਤੇ tattoo ਬਣਵਾਈਏ, ਤੇ ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਇੱਕ ਐਸੇ tattoo artist ਮੌਜੂਦ ਨੇ ਤੇ ਸਾਡੇ ਜਿਹੜੇ podcast ਦੇ ਵਿੱਚ ਆਏ ਨੇ, ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿਵੇਂ ਸਾਰਾ ਉਹ ਬਣਾਉਂਦੇ ਨੇ tattoo. ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਸਰ, ਸਾਨੂੰ ਅੱਜ ਜੋ ਤੁਸੀਂ tattoo ਬਣਾਉਂਦੇ ਹੋ ਸਾਰਾ ਇਹਦੇ ਬਾਰੇ ਦੱਸੋ, ਕਿਵੇਂ ਤੁਸੀਂ tattoo ਬਣਾਉਂਦੇ ਹੋ, ਕਿੱਦਾਂ ਦੇ ਤੁਹਾਡੇ ਕੋਲ ਇਨਸਾਨ ਆਉਂਦੇ ਨੇ, ਸਾਰਾ ਕੁਝ ਦੱਸੋ ਸਾਨੂੰ।
ਭਾਈ tattoo ਦਾ ਤਾਂ ਕਰੇਜ਼ ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਪਹਿਲਾਂ ਤਾਂ ਚਲੋ ਹਰ ਬੰਦਾ ਆਪਣੇ ਕੋਸ਼ਿਸ਼ ਕਰਦਾ ਕੰਮ ਕਰਨ ਦੀ, ਬੜੇ ਕੰਮ ਕੀਤੇ, ਝਾੜੂ ਪੋਚਾ ਜੇ ਫੈਕਟਰੀਆਂ, ਮਤਲਬ ਐਂਡ 'ਤੇ ਫਿਰ ਮੈਂ ਪਾਰਕਿੰਗ 'ਤੇ ਲੱਗ ਗਿਆ, ਪਰਚਾ ਪੁਰਚਾ ਲਾਉਂਦੇ ਸੀ ਨਾ।
ਜੀ।
ਫਿਰ ਉੱਥੇ ਇੱਕ tattoo artist ਸਟੂਡੀਓ ਸੀਗਾ, ਮੈਂ ਕਿਹਾ ਚਲੋ ਪੁੱਛਦੇ ਹਾਂ ਉਹਨਾਂ ਨੂੰ, ਸਿਖਾ ਸਕਦੇ ਆ, ਕਿਉਂਕਿ ਆਰਟ ਤਾਂ ਪਹਿਲਾਂ ਹੀ ਸੀ ਮੇਰੇ ਕੋਲ।
ਜੀ।
ਉਹ ਕਹਿੰਦੇ ਭਾਈ ਰੁਪਈਆ ਲੱਗਣਾ 4.5 ਲੱਖ।
ਜੀ।
ਮੈਂ ਭਾਈ ਇੰਨੇ ਤਾਂ ਹੈ ਨਹੀਂ, ਮੇਰੇ ਤੋਂ ਤਾਂ 20 ਰੁਪਏ ਨਹੀਂ ਹੈਗੇ, ਤੁਸੀਂ ਇੱਦਾਂ ਕਰ ਲਓ ਝਾੜੂ ਪੋਚੇ ਰੱਖ ਲਓ। ਕਹਿੰਦਾ ਚੱਲ ਚੱਲ ਭੱਜ ਉੱਥੋਂ ਦੀ। ਇੱਦਾਂ ਹੀ ਗੱਲ ਹੋਈ, ਪਰ ਉਹ ਬਹੁਤ ਵਧੀਆ ਸੀ ਮੇਰੇ ਲਈ ਗੱਲ। ਜੇ ਉਹ ਨਾ ਕਹਿੰਦਾ ਤਾਂ ਮੈਂ ਇੱਥੇ ਤੱਕ ਨਾ ਪਹੁੰਚਦਾ ਜੀ।
ਜੀ। ਜੀ।
ਫਿਰ ਇੱਦਾਂ ਹੀ ਮੈਂ ਕੋਸ਼ਿਸ਼ ਕਰਦਾ ਰਿਹਾ। ਮੈਂ ਕਿਹਾ ਯੂਟਿਊਬ ਤੋਂ ਦੇਖਦਾ ਰਿਹਾ, ਬੱਸ ਸਟੈਂਡ ਹੁੰਦੀ ਸੀ ਇੱਕ ਦੁਕਾਨ, ਕੈਫੇ ਵਾਲਾ ਸੀ ਮੁੰਡਾ, ਉਹਨੂੰ ਮੈਂ ਕਿਹਾ ਭਾਈ ਮੈਂ ਤੂੰ ਥੋੜ੍ਹਾ ਕੈਫੇ ਬੈਠਿਆ ਕਰਾਂ ਤੇ ਮੈਂ ਪੈਸੇ ਦੇ ਦਿਆ ਕਰਾਂਗਾ।
ਜੀ।
ਕਹਿੰਦਾ ਕੋਈ ਗੱਲ ਨਹੀਂ। ਬਲਕਿ ਉਹ ਬਹੁਤ ਵਧੀਆ ਇਨਸਾਨ ਸੀ ਜਿਹਨੇ ਮੇਰਾ ਹੱਥ ਫੜਿਆ।
ਜੀ।
ਅਤੇ ਮੈਂ ਉੱਥੋਂ ਫਿਰ ਯੂਟਿਊਬ 'ਤੇ ਹੌਲੀ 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 ਕਰਦੇ ਕਰਦੇ ਬਾਕੀ ਮਸ਼ੀਨਾਂ ਲੈ ਲਈਆਂ। ਤੁਹਾਨੂੰ ਪਤਾ ਸਟਰਗਲ ਤਾਂ ਬਹੁਤ ਹੁੰਦਾ ਫਿਰ ਜਦੋਂ ਕੋਈ ਨਵਾਂ ਕੰਮ ਸਿੱਖਦੇ ਆ ਨਾ।
ਜੀ।
ਤੇ ਕਰੇਜ਼ ਸਟਾਰਟ ਹੋ ਗਿਆ ਜੀ, tattoo ਬਣਾਉਣੇ ਆ ਗਏ ਮੈਨੂੰ।
ਜੀ।
ਤੇ ਉਸ ਤੋਂ ਬਾਅਦ ਹੌਲੀ ਹੌਲੀ ਹੌਲੀ, ਪਹਿਲਾਂ ਛੋਟੇ tattoo ਬਣਦੇ ਸੀ, ਜਿੱਦਾਂ ਆਪਣਾ ਗੋਤ ਲਿਖਾ ਲਿਆ, ਮੰਮੀ ਡੈਡੀ ਦਾ ਨਾਂ ਲਿਖਾ ਲਿਆ। ਹੌਲੀ ਹੌਲੀ ਮੈਂ ਕਿਹਾ ਕਰੇਜ਼ ਵਧਾਉਣਾ, ਮਤਲਬ ਕੋਈ ਬਾਹਾਂ ਥੋੜ੍ਹੀਆਂ ਥੋੜ੍ਹੀਆਂ ਭਰਨੀਆਂ ਸ਼ੁਰੂ ਕਰਤੀਆਂ।
ਜੀ।
ਹਾਫ ਸਲੀਵ ਹੋ ਗਈ, ਲੋਕਾਂ ਨੂੰ ਹਾਫ ਸਲੀਵ ਦੀ ਆਦਤ ਪੈ ਗਈ। ਫਿਰ ਉਸ ਤੋਂ ਬਾਅਦ ਟਰੈਵਲਾਂ ਫੁੱਲ ਸਲੀਵ ਕਰਤੀ ਮੈਂ। ਹੁਣ ਇੰਨਾ ਕਰੇਜ਼ ਪੈ ਗਿਆ ਨਾ tattoo ਦਾ ਫੁੱਲ ਸਲੀਵ 'ਚ, ਕਿਉਂਕਿ ਉਹ ਚਾਹੁੰਦੇ ਸੀ ਕਿ ਰੈਸਲਿੰਗ ਦੇਖਦੇ ਸੀਗੇ, ਉਹਨਾਂ ਦੇ ਬਣਿਆ ਹੁੰਦਾ ਸੀ, ਉਹ ਕਹਿੰਦੇ ਸੀ ਬਾਹਾਂ ਭਰੀਆਂ ਹੋਣੀਆਂ ਚਾਹੀਦੀਆਂ। ਮੈਂ ਬਾਹਾਂ ਭਰਤੀਆਂ। ਮੈਂ tattoo ਦੇ ਕਰੇਜ਼ ਦੇ ਵਿੱਚ ਤੁਸੀਂ ਇੱਦਾਂ ਹੈ ਕਿ ਇਹ ਪਾਗਲਪੰਤੀ ਇੱਕ, ਤੁਸੀਂ ਇੱਕ ਬਣਾ ਲੂੰਗੇ ਨਾ, ਤੁਹਾਡਾ ਦਿਲ 6 ਮਹੀਨੇ ਬਾਅਦ ਕਰੂਗਾ ਇੱਕ ਹੋਰ।
ਜੀ। ਜੀ।
ਕਿਉਂਕਿ tattoo ਦੇ ਨਾਲ ਕੀ ਹੁੰਦਾ ਕਿ ਇੱਕ ਬੰਦੇ ਦੀ will power, ਦੂਜਾ ਬੰਦੇ ਦੀ ਪਰਸਨੈਲਿਟੀ ਚੇਂਜ ਹੋ ਜਾਂਦੀ।
ਜੀ।
ਇਸ ਲਈ ਜ਼ਿਆਦਾ ਕਰੇਜ਼ ਲੋਕੀ tattoo ਵੱਲ ਤੁਰਦੇ ਆ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਆ ਆਰਟਿਸਟ, ਕਸਟਮਰ ਲਾ ਲਓ। ਇੱਕ ਉਹ ਜਿਹਨੇ ਤੁਹਾਡਾ tattoo ਦੇਖਿਆ, ਉਹਨੇ ਕਹਿਣਾ ਮੇਰੇ ਵੀ ਬਣਾ ਦਿਓ। ਦੂਜੇ ਹੁੰਦੇ ਉਹ ਜਿਹੜਾ ਨੂੰ ਸ਼ੌਂਕ ਹੀ ਬੜਾ ਹੁੰਦਾ ਕਿ ਕੋਈ ਇੱਦਾਂ ਦੀ ਚੀਜ਼ ਆ ਜਿਹੜੀ ਮੈਨੂੰ ਵਧੀਆ ਲੱਗਦੀ ਤੇ ਮੇਰੇ ਨਾਲ ਜਾਵੇ, ਫਿਰ ਉਹ ਆਪਣੀ ਬੋਡੀ 'ਤੇ ਉਸ ਚੀਜ਼ ਦਾ ਆਰਟ ਕਰਾਉਂਦੇ।
ਜੀ।
ਤੀਜੇ ਬੰਦੇ ਉਹ ਜਿਹੜੇ ਕਹਿੰਦੇ ਕਿ ਬਹੁਤ ਵਹਿਮ ਹੁੰਦਾ ਨਾ ਇਹਨਾਂ ਨੂੰ ਕਿ ਇੱਕ ਚੀਜ਼ ਲੈਣ ਇੱਧਰ ਤੋਂ ਉੱਧਰ ਨਾ ਹੋ ਜਾਏ, ਤੇ ਪਰਮਾਤਮਾ ਨੇ ਇੰਨੀ ਦਾਤ ਬਖਸ਼ੀ ਹੈ, ਮੇਰੇ ਕੋਲ ਆਉਂਦੇ ਆ ਤੇ ਵਹਿਮ ਤਾਂ ਤੁਹਾਨੂੰ ਪਤਾ, ਵਹਿਮ ਤਾਂ ਵਹਿਮ ਹੀ ਆ ਭਾਈ, ਇੱਦਾਂ ਭਾਈ। ਮੈਂ ਉਹਨਾਂ ਦੋ ਚੀਜ਼ਾਂ ਸਮਝਾਉਂਦਾ, ਬਸ ਮੰਨ ਜਾਂਦੇ, ਕਿਉਂਕਿ ਮੈਂ ਵੀ ਬਹੁਤ ਵੱਡਾ ਵਹਿਮੀ ਸੀ।
ਜੀ।
ਵਹਿਮ ਹੋਣ ਕਰਕੇ ਤਾਂ ਆਰਟਿਸਟ ਬਣ ਗਿਆ। ਇਹ ਕਸਟਮਰ ਦੇ ਵਿੱਚ ਹੁਣ ਕਰੇਜ਼ ਇੰਨਾ ਆ ਰਿਹਾ ਨਾ, ਬਲਕਿ ਹੁਣ ਕੁੜੀਆਂ ਦੇ ਵੀ tattoo ਬਣਦੇ ਪਏ ਆ। ਮਤਲਬ ਇੱਕ ਪੈਸ਼ਨ ਕ੍ਰੇਜ਼ੀਪਨ ਜਿਹਾ ਹੈ।
ਜੀ।
ਜਦੋਂ ਬਾਹਰ ਤੁਹਾਨੂੰ ਫੋਰਨ ਦੇਖਦੇ ਨਾ ਕਈ ਬੰਦੇ ਬਲੈਕ ਨੇਲ ਪੋਲਿਸ਼ ਲਾਉਣੀ ਆ, ਲੁੱਕ ਉੱਦਾਂ ਹੀ ਰੱਖਣੀ, ਡੈਵਿਲ ਲੁੱਕ ਜ਼ਿਆਦਾ ਅੱਜ ਕੱਲ੍ਹ ਲੋਕੀ ਪਸੰਦ ਕਰਦੇ ਆ।
ਤੇ ਇੱਕ ਪੁਰਾਣੇ ਸਮੇਂ ਦੇ ਵਿੱਚ tattoo ਬਣਾਏ ਜਾਂਦੇ ਸੀ ਤੇ ਹੁਣ ਦੇ ਵਿੱਚ ਜਿਹੜੇ tattoo ਬਣਾਉਂਦੇ, ਬੜਾ ਫਰਕ ਹੈ ਇਹਦੇ ਵਿੱਚ। ਕੀ ਹੈ ਕਿ
ਭਾਈ ਪੁਰਾਣੇ ਸਮੇਂ ਦੇ ਵਿੱਚ ਸੀਗਾ ਜਿੱਦਾਂ ਕਬੀਲੇ ਹੁੰਦੇ ਨੇ, ਕਬੀਲੇ, ਜਿੱਦਾਂ ਇੱਕ ਕਬੀਲਾ ਆਹ ਤੇ ਇੱਕ ਕਬੀਲਾ ਉਹ, ਚਲੋ ਆਪਸ 'ਚ ਲੱਗਦੀ ਚਲੋ ਨਹੀਂ ਲੱਗਦੀ, ਤਾਂ ਉਹਨਾਂ ਦੇ ਬੰਦੇ ਪਤਾ ਨਹੀਂ ਲੱਗਦੇ ਕਿਹੜੇ ਕਿਹੜੇ ਕਬੀਲੇ ਦੇ।
ਜੀ। ਜੀ।
ਫਿਰ ਉਹਨਾਂ ਨੇ ਕੀ ਕੀਤਾ, ਇੱਦਾਂ ਦਾ tattoo ਸਟਾਰਟ ਕੀਤਾ ਕਿ ਜਿੱਦਾਂ ਕੱਟ ਲਾ ਲਿਆ ਕਿ ਉਹ ਬੰਦਾ ਕਬੀਲੇ ਦਾ ਉਹ ਬੰਦਾ ਹੈ।
ਜੀ।
ਇਸ ਹਿਸਾਬ ਨਾਲ ਪਤਾ ਲੱਗਦਾ ਕਿ ਆਹ ਕਬੀਲੇ ਦਾ ਬੰਦਾ ਇੱਦਾਂ ਆ ਤੇ ਉਹ ਕਬੀਲੇ ਦੇ ਉਹ ਆ, ਵੱਖਰੇ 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 ਸੈਟਅਪ ਆ। ਆਪਣੇ ਪੰਜਾਬ 'ਚ ਜੇ ਇੰਨਾ ਕੁ ਪਤਾ ਨਹੀਂ ਕਿ tattoo ਕਿਸ ਲਈ ਬਣਾਉਣਾ ਚਾਹੀਦਾ। ਹੁਣ ਜਿਹੜੇ ਰੋਮਨ ਰੇਂਜਾਂ ਦੇ tattoo ਬਣੇ ਹੁੰਦੇ ਆ, ਮੌਰੀ, ਪੋਲੀਨੇਸ਼ਨ, ਉਹ ਕਲਚਰ ਆ ਉਹਨਾਂ ਦਾ।
ਜੀ।
ਹੁਣ ਮੌਰੀ ਵਾਲੇ ਵੱਖਰੇ ਆ, ਪੋਲੀਨੇਸ਼ਨ ਵਾਲੇ ਵੱਖਰੇ ਆ।
ਜੀ।
ਹੁਣ ਸਾਡੇ ਵਾਲੇ ਬੰਦੇ ਕਹਿੰਦੇ ਉਹਦੇ ਵਧੀਆ ਲੱਗਾ ਤਾਂ ਬਣਾ ਦਿਓ। ਹਾਲੇ ਵੀ ਸਮਝਦਾਰੀ ਬਹੁਤ ਚਾਹੀਦੀ ਹੈ।
ਜੀ। ਹੁਣ ਜੋ ਤੁਸੀਂ ਇੰਕ ਯੂਜ਼ ਕਰਦੇ ਹੋ, ਸੂਈ ਵਗੈਰਾ ਯੂਜ਼ ਕਰਦੇ ਹੋ, ਕਿ ਉਹ ਨਾਰਮਲੀ ਮਤਲਬ ਮਿਲ ਜਾਂਦੀ? ਕਲਰ ਕਿਹੜੇ ਯੂਜ਼ ਕਰਦੇ ਹੋ ਉਹਦੇ ਵਿੱਚ?
ਭਾਈ ਇਹ ਸਾਰਾ ਜਿਹੜਾ ਜਿੰਨਾ ਵੀ ਸਮਾਨ ਆ, ਸਾਰਾ ਅਮਰੀਕਨ ਮੇਡ ਹੀ ਹੁੰਦਾ।
ਜੀ।
ਉੱਦਾਂ ਜਨਮ ਭੂਮੀ ਹੈਗੀ ਥਾਈਲੈਂਡ, ਥਾਈਲੈਂਡ ਤੋਂ ਹੀ tattoo ਸਟਾਰਟ ਹੋਇਆ ਸੀ।
ਜੀ।
ਥਾਈਲੈਂਡ ਤੋਂ ਉਹਨਾਂ ਦੇ ਆਪਣੇ ਕਲਚਰ ਦੇ ਹਿਸਾਬ ਨਾਲ ਚੱਲਦੇ ਆ। ਜੈਪਨੀਜ਼ ਹੋ ਗਏ, ਉਹ ਮਤਲਬ ਮੇਨ ਫਿਰ ਉਹ ਸਮਾਨ ਜਿਹੜਾ ਨਾ ਅਮਰੀਕਨ ਨੇ ਸ਼ੁਰੂ ਕਰਤਾ। ਅਮਰੀਕਾ ਫਿਰ ਜੇਲ੍ਹਾਂ ਸ਼ੁਰੂ ਹੋ ਗਏ ਕਿ ਹਾਂ ਵੀ ਤੇਰੀ ਕਿਹੜੀ ਸਜ਼ਾ ਹੈ, ਉਹਨਾਂ ਨੂੰ ਉਸ ਹਿਸਾਬ ਨਾਲ ਬਣਾਉਣੇ tattoo.
ਜੀ। ਜੀ।
ਕਿਉਂਕਿ ਜਿੱਦਾਂ ਆਪਾਂ ਕਹਿੰਦੇ ਨਹੀਂ 307 ਲੱਗ ਗਈ ਬਾਈ, ਇਹਨੇ ਇੱਦਾਂ ਕੀਤਾ, ਉਹ ਫਿਰ ਉਸ ਹਿਸਾਬ ਦਾ tattoo ਬਣਾਉਂਦੇ ਸੀ ਲੋਕੀ ਜੇ ਕਿ।
ਜੀ ਜੀ
ਅਮਰੀਕਾ ਦੀ ਇੰਕਾਂ ਭਾਜੀ ਬਹੁਤ ਆਉਂਦੀਆਂ।
ਜੀ।
ਇਹ ਬਸ ਪਛਾਣ ਹੋਣੀ ਚਾਹੀਦੀ ਕਿ ਇੰਕ ਲੈ ਕੇ ਸਕਿਨ ਦੇ ਵਿੱਚ ਕਿੱਦਾਂ ਇੰਜੈਕਟ ਕਰਨੀ। ਲੇਅਰਸ ਹੁੰਦੀਆਂ ਵਾ, ਆਪਾਂ ਨੂੰ ਲੇਅਰ ਦਾ ਪੂਰਾ ਧਿਆਨ ਰੱਖ ਕੇ tattoo ਕਰਨਾ ਪੈਂਦਾ ਕਿ ਇੰਕ ਚਮਕੇ। ਹੁਣ ਮੇਰੇ tattoo ਕੋਈ 10-10 ਸਾਲ ਵੀ ਹੋ ਗਏ, 15 ਸਾਲ ਵੀ ਹੋ ਗਏ, ਉਹ ਕਹਿੰਦੇ ਬਸ ਚਮਕਦੇ ਆ। ਰੋਲਾ ਦੋ, ਇੱਕ ਇੰਕ ਤੇ ਇੱਕ ਬਣਾਉਣ ਦਾ ਤਰੀਕਾ, ਇਹ ਬਹੁਤ ਜ਼ਰੂਰੀ ਹੈ।
ਜੀ। ਕਾਫੀ ਆਰਟਿਸਟ ਦੇਖੇ ਨੇ ਅਸੀਂ, ਪਰ ਉਹਨਾਂ ਦੀ ਮਤਲਬ ਕਿ ਜ਼ਿਆਦਾ ਕਲਾਕਾਰੀ ਨਹੀਂ ਹੁੰਦੀ ਉਹਨਾਂ ਦੇ ਵਿੱਚ। ਥੋੜ੍ਹੇ ਚਿਰ 'ਚ ਹੀ ਮਤਲਬ ਸਿੱਖ ਕੇ ਆਪਣੇ ਆਪ ਨੂੰ ਜ਼ਿਆਦਾ ਕਰਨ ਲੱਗ ਪੈਂਦੇ ਸੀ ਕਿ ਜ਼ਿਆਦਾ ਮਾਹਿਰ ਹੋ ਗਏ ਆ। ਪਰ ਤੁਸੀਂ ਕਾਫੀ ਦੇਖਦਾ ਮੈਂ, ਤੁਸੀਂ ਬਾਕੀ ਕਾਫੀ ਦੇਰ ਤੋਂ ਬਣਾ ਰਹੇ ਹੋ tattoo, ਕਾਫੀ ਮਤਲਬ ਤੁਹਾਡੇ ਕਲਾਕਾਰੀ ਹੱਥ ਦੇ ਵਿੱਚ।
ਹਾਂਜੀ,
ਤੇ ਕੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਇੱਦਾਂ ਦੇ ਬੰਦਿਆਂ ਨੂੰ ਜਿਹੜੇ ਥੋੜ੍ਹੇ ਸਮੇਂ 'ਚ ਸਿੱਖ ਕੇ ਆਪਣੇ ਆਪ ਨੂੰ ਥੋੜ੍ਹਾ ਮਤਲਬ ਸਕਿਨ ਵੀ ਖਰਾਬ ਕਰ ਦਿੰਦੇ ਦੂਸਰੇ ਦੀ?
ਦੇਖੋ ਜੀ, ਹਾਂਜੀ, ਪਤਾ ਕੀ ਗੱਲ ਆ ਭਾਜੀ, ਜਦੋਂ ਮੈਂ ਕੰਮ ਕਰਦਾ ਨਾ, ਇਹ ਮੇਰਾ ਇੱਕ ਜਨੂੰਨ ਆ।
ਜੀ।
ਮੈਨੂੰ tattoo ਬਣਾਉਣਾ ਪਸੰਦ ਆ, ਬਹੁਤ ਵਧੀਆ ਲੱਗਦਾ। ਜਦੋਂ ਮੈਂ tattoo ਕਰਦਾ ਨਾ, ਬੜੀ ਇਮਾਨਦਾਰੀ ਨਾਲ ਕਰਦਾ। ਇਹ ਵਿੱਚ ਪੈਸੇ ਦਾ ਕੋਈ ਮੈਟਰ ਨਹੀਂ ਕਰਦਾ ਮੈਨੂੰ, ਜੋ ਹੈਗਾ ਮਿਲ ਜਾਂਦਾ, ਠੀਕ ਹੈ ਨਾ।
ਜੀ।
ਪਰ ਉਹ ਤੋਂ ਜ਼ਿਆਦਾ ਇਮਾਨਦਾਰੀ ਆ ਕਿ ਤੁਸੀਂ ਜਿਹੜਾ ਕੰਮ ਕਰਦੇ ਪਏ ਨਾ, ਉਸ ਬੰਦੇ ਦੇ ਆਪਣੀ ਬਾਂਹ ਸਮਝ ਕੇ ਕੰਮ ਕਰੋ।
ਹੂੰ।
ਬਾਕੀ ਜਿਹੜੇ ਆਰਟਿਸਟ ਆ, ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਪਹਿਲਾਂ ਸਿੱਖੋ, ਐਵੇਂ ਬਾਹਾਂ ਖਰਾਬ ਨਾ ਕਰੋ।
ਜੀ।
ਪੈਸੇ ਦੇ ਬਸ ਕਿ ਪੈਸੇ ਮਿਲ ਜਾਂਦੇ ਆ, ਭਾਵੇਂ ਜੋ ਮਰਜ਼ੀ ਬਣਾਈਓ, ਸਲਾਹ ਉਹਨਾਂ ਦੇਣੀ ਨਹੀਂ, ਕਿਉਂਕਿ ਸਾਰੇ tattoo artist ਵਿੱਚ ਦੇਖੋ ਤੁਸੀਂ ਐਟੀਟਿਊਡ ਜ਼ਿਆਦਾ ਚੱਲਦਾ, ਮੋਸਟਲੀ ਆਈ ਜਾਂਦਾ, ਕਿਉਂਕਿ ਤੁਸੀਂ ਇੱਕ ਅਲੱਗ ਅਲੱਗ ਇਨਸਾਨ ਹੋ ਜਾਂਦੇ ਨਾ।
ਜੀ। ਜੀ।
ਆਰਟਿਸਟ ਬਣਨਾ, ਉਹਨੂੰ ਆਰਟ ਸੰਭਾਲਣਾ, ਉਹਦੇ ਵਿੱਚ ਹੁਣ ਜਿਹੜੇ ਕਰਦੇ ਆ ਪੁੱਠੀਆਂ ਸਿੱਧੇ tattoo ਬਣਾਉਂਦੇ ਆ, ਆਪਾਂ ਨਹੀਂ ਕਹਿੰਦੇ ਕਿ ਮਾੜਾ, ਪਰ ਕੋਸ਼ਿਸ਼ ਇਹ ਕਰੋ ਕਿ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ।
ਜੀ।
ਜੇ ਤੁਹਾਡੀ ਚੀਜ਼ ਨਹੀਂ ਬਣਦੀ, ਉਹਨੂੰ ਹੱਥ ਹੀ ਨਾ ਪਾਓ। ਉਹਦੇ ਲਈ ਪਹਿਲਾਂ ਤੁਸੀਂ ਥੋੜ੍ਹਾ ਸਿੱਖ ਲਓ।
ਇੱਕ ਜਿਹੜਾ ਮੈਂ ਕਾਫੀ ਅਕਸਰ ਦੇਖਦੇ ਹਾਂ ਅਸੀਂ ਮੇਲਿਆਂ ਦੇ ਵਿੱਚ tattoo ਬਣਾਏ ਜਾਂਦੇ, ਜਿਹੜੇ ਸੂਈ ਜਿਹੜੀ ਆ ਉਹ ਇੱਕ ਦੇ ਲਗਾ ਕੇ ਦੂਸਰੇ ਦੇ ਲਗਾ ਦਿੱਤੀ ਜਾਂਦੀ ਆ। ਤੇ ਜਿਹੜੀ ਆਪਾਂ ਸੂਈ ਯੂਜ਼ ਕਰਦੇ ਆ ਇਹਦੇ 'ਚ ਤੇ ਉਹਦੇ 'ਚ ਕੀ ਫਰਕ ਆ ਦੋਨਾਂ 'ਚ?
ਭਾਈ, ਇਹ 'ਚ ਤਾਂ ਜ਼ਮੀਨ ਆਸਮਾਨ ਦਾ ਫਰਕ ਆ। ਉਹ ਇੱਕ ਤਾਂ ਮੇਲਾ ਹੋ ਗਿਆ ਨਾ, ਉਹਦੇ ਵਿੱਚ ਉਸ ਹਿਸਾਬ ਨਾਲ, ਕਿਉਂਕਿ ਉਹ ਬੰਦੇ ਨੂੰ ਵੀ ਉਹ ਚੀਜ਼ ਦਾ ਨਹੀਂ ਪਤਾ ਇੰਨਾ।
ਜੀ। ਜੀ।
ਜਿਹੜੇ ਆਰਟ, ਹੁਣ ਸਾਡਾ ਸਾਰਾ ਸਮਾਨ ਇੱਕਦਮ ਯੂਨੀਕ ਆਉਂਦਾ ਹੈ, ਮਤਲਬ ਕਿ ਨੀਡਲਾਂ ਵੀ ਇੰਨੀਆਂ ਨਾ ਅਸੀਂ ਗਿਣ ਨਹੀਂ ਸਕਦੇ।
ਜੀ।
ਇੱਕ ਲੱਗ ਗਈ, ਖਤਮ, ਡਿਸਟਰੋਏ, ਉਸ ਤੋਂ ਬਾਅਦ ਨਹੀਂ। ਹੁਣ ਮੇਲੇ 'ਚ ਤੁਹਾਨੂੰ ਪਤਾ ਉਹਨਾਂ ਨੇ 10 ਵੀ ਲੈਣੇ ਆ, ਇੱਕ ਬਣਾਓ, ਦੋ ਬਣਾਓ। ਉਦੋਂ ਉਹ ਪੁਰਾਣਾ ਦੌਰ ਸੀਗਾ ਜਦੋਂ ਸੂਈਆਂ ਲਾਉਂਦੇ ਸੀ, ਹੁਣ ਉਹ ਵੀ ਲੈਣ ਲੱਗ ਪਏ ਆ, ਉਹਨਾਂ ਨੇ ਵੀ ਸਟਾਰਟ ਕਰਤੀਆਂ ਹੋਈਆਂ
ਨਹੀਂ, ਸੇਮ ਸੂਈ ਹੁੰਦੀ ਹੈ ਜੋ ਤੁਸੀਂ ਯੂਜ਼ ਕਰਦੇ, ਸੇਮ ਹੀ ਉਹ ਯੂਜ਼ ਕਰਦੇ?
ਸੂਈਆਂ। ਸੇਮ ਹੁੰਦਾ ਭਾਈ, ਸੇਮ। ਜਿੱਦਾਂ ਆਪਾਂ ਗੱਡੀ ਚਲਾਉਂਦੇ ਨਾ, ਰੋਡ ਤਾਂ ਸੇਮ ਹੀ ਆ, ਗੱਡੀਆਂ ਵੱਖਰੀਆਂ ਵੱਖਰੀਆਂ, ਕਿਸੇ ਕੋਲ ਬੀਮਰ ਹੈ ਤੇ ਕਿਸੇ ਕੋਲ ਮਰੂਤੀ।
ਜੀ। ਜੀ। ਤੇ ਇੱਕ ਕਾਫੀ ਅਸੀਂ ਪਿੱਛੇ ਜੇ ਵੀ ਮਤਲਬ ਕਿ ਕਹਿੰਦੇ ਨੇ ਇੱਕ ਅਫਵਾਹ ਜਿਹੜੀ ਫੈਲ ਜਾਂਦੀ ਹੈ ਕਿ ਜੋ tattoo ਬਣਾਉਂਦੇ HIV ਵਗੈਰਾ ਵੀ ਹੋ ਸਕਦੀ ਇਹਦੇ ਨਾਲ, ਤੁਹਾਨੂੰ ਨਹੀਂ ਬਣਾਉਣਾ ਚਾਹੀਦਾ ਵਾ। ਇਹ ਇੱਦਾਂ ਦਾ ਕੁਛ ਕਿ
ਭਾਈ ਇਹ ਸਭ ਨਾ,
ਸੂਈ ਉਹਦੀ ਦੂਸਰੇ ਤੇ ਲਗਾ ਦਿੰਦੇ ਆ?
ਇਹ ਤਾਂ
ਤੁਸੀਂ ਹਰੇਕ ਵਾਰ ਨਵੀਂ ਜਿਹੜੀ ਯੂਜ਼ ਕਰਦੇ ਹੋ?
ਹਾਂ ਭਾਈ, ਇਹ ਤਾਂ ਨਵੀਂ ਯੂਜ਼ ਹੁੰਦੀ। ਉਹ ਮੇਲੇ ਤਾਂ ਸਾਡੇ ਤੁਹਾਨੂੰ ਜ਼ਮੀਨ ਆਸਮਾਨ ਦਾ ਫਰਕ ਆ। ਸਾਡਾ ਪ੍ਰੋਫੈਸ਼ਨਲ ਆ, ਸਾਰਾ ਸਮਾਨ ਇੰਨਾ ਕੋਸਟਲੀ ਆਉਂਦਾ। ਸੋ ਇਹ ਤਾਂ ਫਿਰ ਭਾਈ ਇੱਕ ਜਾਨ ਦੀ ਗੱਲ ਆ, ਤੁਹਾਨੂੰ ਪਤਾ ਜਦੋਂ ਕਿ HIV ਇਹ ਵੀ ਇੱਕ ਵਹਿਮ ਹੈ, ਪਰ ਦੇਖੋ ਅੱਜ ਤੱਕ ਤਾਂ ਕਿਸੇ ਨੂੰ ਹੋਇਆ ਨਹੀਂ, ਨਾ ਮੈਂ ਦੇਖਿਆ, ਕਿਉਂਕਿ ਇਹ ਸਾਡੀ ਆਪਣੀ ਕੰਟਰੀ ਨਾ ਥੋੜ੍ਹੀ, ਇਹ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਸਿਸਟਮ ਸਹੀ ਹੈ, ਮਤਲਬ ਕਿ ਆਪਣੇ ਹਿਸਾਬ ਨਾਲ ਚੱਲਦੇ ਆ।
ਜੀ।
ਬਾਹਰ ਕੰਟਰੀ ਦਾ ਹਿਸਾਬ ਨਾਲ ਹੋਰ ਆ, ਉੱਥੇ ਆਹ ਚੀਜ਼ਾਂ ਜ਼ਿਆਦਾ ਵਾ। ਹੁਣ ਮੇਰੇ HIV ਲਾ ਸੀ, ਜੇ ਕਰਤਾ ਉਹ ਕਰਤਾ, ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ।
ਇੱਕ ਮਤਲਬ ਕਿੰਨੇ ਕੁ ਤੁਸੀਂ ਜਿਹੜਾ ਵਾ ਤੁਹਾਡੀ ਜਿਹੜੀ tattoo ਦੀ ਜਿਹੜੀ ਆ ਪੈਸੇ ਲੈਂਦੇ ਹੋ, ਕੀ ਸਟਾਰਟਿੰਗ ਕਿੱਥੋਂ ਤੁਸੀਂ ਸਟਾਰਟਿੰਗ ਕਰਦੇ ਹੋ, ਕਿੰਨੇ ਕੁ ਪੈਸੇ ਤੋਂ ਸਟਾਰਟ ਕਰਦੇ ਹੋ ਤੁਸੀਂ, ਕਿੰਨੇ ਇੰਚ ਜਿਹੜੇ ਹੁੰਦੇ ਆ ਇਹਦੇ?
ਭਾਈ ਜਿਹੜੇ ਜਿੱਦਾਂ ਇੱਕ 3 ਇੰਚ ਦਾ TATTO ਲਾ ਲਓ ਤੁਸੀਂ, ਛੋਟਾ ਜਿਹਾ ਨਾਮ, ਉਹਦਾ ਐਕਚੁਅਲੀ ਸਹੀ ਕੋਸਟ ਹੈਗੀ ਉਹਦੀ ਘੱਟੋ ਘੱਟ ਵੀ 4 ਤੋਂ 5 ਹਜ਼ਾਰ ਰੁਪਇਆ।
ਹਾਂਜੀ। ਜੀ।
ਮਤਲਬ ਕਿ ਤੁਸੀਂ ਯੂਰਪ ਚਲ ਜਾਓ ਔਰ ਕਿਸੇ ਵੀ ਕੰਟਰੀ ਚਲ ਜਾਓ, 100 ਯੂਰੋ, ਡਾਲਰ, ਪਾਉਂਡ ਉਹਨਾਂ ਲੈਣੇ ਲੈਣਾ। ਇਹ ਸਟਾਰਟਿੰਗ ਆ। ਨੀਡਲ ਦਾ ਖਰਚਾ, ਕਲਰ ਦਾ ਖਰਚਾ, ਇਹ ਸਾਰਾ ਪਾ ਕੇ ਫਿਰ ਆਰਟਿਸਟ ਆ ਜਾਂਦਾ ਕਿ ਹੱਥ ਜਿੰਨਾ ਸਾਫ਼ ਉਹਦੇ ਪੈਸੇ ਓਨੇ।
ਜੀ। ਇੱਕ ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦਾ, ਜਿੱਦਾਂ ਕਈ ਵੱਡੇ ਆਰਟਿਸਟ ਆ, ਉਹ ਛੋਟੇ TATTO ਦੇ 2-2 ਲੱਖ, 2.5-2.5 ਲੱਖ ਲੈ ਰਹੇ ਆ, ਕੀ ਫਰਕ ਹੈ ਇਹਨਾਂ ਦੇ ਵਿੱਚ?
ਫਰਕ ਕੁਛ ਨਹੀਂ ਭਾਜੀ। ਇੱਕ ਨਾ ਜਿੱਦਾਂ ਹੁਣ ਜਿੱਦਾਂ ਕੋਈ ਸਿੰਗਰ ਆ, ਉਹਨੇ ਵਧੀਆ ਗਾਣਾ ਗਾਤਾ, ਮਾੜੇ ਵੀ ਗਾ ਦਿੰਦੇ ਆ, ਉਹ ਇੱਕ ਰੇਟ ਬੰਨ੍ਹ ਲੈਂਦੇ ਆ।
ਜੀ।
ਹੁਣ ਕੋਈ 60,000 ਤੋਂ ਲੈ ਕੇ ਫਿਰ ਲੱਖ ਪਹੁੰਚ ਜਾਂਦਾ। ਇੱਕ ਗਾਣਾ ਫਿਲਮ 'ਚ ਆ ਗਿਆ, ਉਹੀ 5 ਲੱਖ ਦਾ ਹੋ ਜਾਂਦਾ।
ਜੀ।
ਇੱਦਾਂ ਹੀ TATTO ਦਾ ਵੀ ਆ ਕਿ ਜੋ ਦਿਲ ਕੀਤਾ ਲੈ ਲਓ।
ਕਿੱਥੋਂ ਤੁਸੀਂ ਜਿਹੜੀ ਆ ਇਹ ਸਿੱਖਿਆ ਲਿੱਤੀ ਆ, ਕਦੋਂ ਤੋਂ ਤੁਸੀਂ ਸਟਾਰਟ ਕੀਤਾ ਸਾਰਾ ਇਹ, ਤੇ ਕੌਣ ਤੁਹਾਡੇ ਗੁਰੂ ਸੀਗੇ, ਕਿੰਨੀ ਦੇਰ 'ਚ ਤੁਸੀਂ ਸਿੱਖ ਗਏ ਸਾਰਾ ਇਹ?
ਭਾਈ ਦੇਖੋ, ਇੱਕ ਆਰਟ ਇੱਦਾਂ ਦੀ ਕਦੀ ਸਿੱਖ ਤਾਂ ਨਹੀਂ ਜਾਂਦਾ ਬੰਦਾ, ਇਹ ਨਾਲ ਨਾਲ ਬੰਦਾ ਸਿੱਖਦਾ ਹੀ ਰਹਿੰਦਾ ਸਾਰੀ ਉਮਰ।
ਜੀ।
ਪਰ ਆਪਾਂ ਇਹ ਕੋਸ਼ਿਸ਼ ਕਰੀਏ ਕਿ ਜਿੰਨਾ ਵਧੀਆ ਬਣੇ, ਜਿੰਨੀ ਆਪਾਂ ਕੋਸ਼ਿਸ਼ ਕਰ ਸਕਦੇ।
ਜੀ।
ਤੇ ਸਿੱਖਣ ਦੀ ਗੱਲ, ਗੁਰੂ ਤਾਂ ਮੇਰਾ ਕੋਈ ਨਹੀਂ, ਗੁਰੂ ਤਾਂ ਫਿਰ YouTube ਹੀ ਆ, ਉੱਥੋਂ ਹੀ ਸਿੱਖਿਆ।
ਜੀ। ਮਤਲਬ YouTube ਤੋਂ ਤੁਸੀਂ ਦੇਖ ਕੇ ਸਾਰਾ ਸਿੱਖਿਆ।
ਹਾਂ, ਪਰਮਾਤਮਾ ਨੇ, ਮਤਲਬ ਗੁਰੂ ਮੇਰਾ ਪਰਮਾਤਮਾ ਹੀ ਆ, ਉਸਤਾਦ ਨਹੀਂ ਕੋਈ।
ਜੀ।
ਉਹਦੇ ਵਿੱਚ ਇਹ ਫਰਕ ਆ ਕਿ ਹੁਣ ਉਸਤਾਦ ਨਹੀਂ ਹੈਗਾ ਮੇਰਾ, ਮੇਰੇ ਕੋਲ ਲਿਮੀਟੇਸ਼ਨ ਨਹੀਂ ਹੈਗੀ। ਉਸਤਾਦ ਨੇ ਕਹਿਣਾ ਕਿ ਉਹ ਇਹ ਆਰਟ ਤੋਂ ਇੱਦਾਂ ਨਹੀਂ ਕਰਨਾ। ਮੇਰਾ ਉਸਤਾਦ ਹੀ ਨਹੀਂ ਸੀਗਾ, ਮੈਂ ਉਹ ਚੀਜ਼ ਕੁਛ ਵੀ ਕਰ ਸਕਦਾ। ਕੋਈ ਵੀ ਇੱਦਾਂ ਦਾ TATTO ਹੋ ਤਾਂ ਤੁਸੀਂ, ਮਤਲਬ ਜਿਹੜਾ TATTO ਨੂੰ ਜਵਾਬ ਮਿਲ ਜੇ ਨਾ ਕਿ ਭਾਈ ਆਹ TATTO ਨਹੀਂ ਠੀਕ ਹੋਣਾ, ਤੁਸੀਂ ਮੇਰੇ ਤੋਂ, ਮੈਂ ਤੁਹਾਨੂੰ ਕਰਕੇ ਦੂੰਗਾ।
ਜੀ।
ਕਿਉਂਕਿ ਹੁਣ ਭਾਈ 22 ਸਾਲ ਹੋ ਗਏ ਕੰਮ ਕਰਦੇ ਨੂੰ, ਇੰਨੀ ਕੁ ਨੌਲੇਜ ਹੋ ਗਈ ਆ ਸਕਿਨ ਦੇ ਉੱਤੇ ਰੱਖ ਕੇ ਕਿ ਕੀ ਹੈ ਕੀ ਨਹੀਂ ਹੈਗਾ। ਲੋਕੀ ਬਣਾ ਸਹੀ ਦਿੰਦੇ ਆ, ਕਲੈਰਿਟੀ ਨਹੀਂ ਕੱਢਦੇ।
ਜੀ। ਜੀ।
ਹੁਣ ਇੱਕ ਫੋਟੋ ਦੇ ਫੋਟੋ ਰੱਖੂਗੇ ਨਾ, ਦੋਨਾਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਉਹ ਫੋਟੋ ਨੂੰ ਬਸ ਤੁਸੀਂ ਇੱਕ ਵਾਰੀ ਸਮਝ ਕੇ ਉਸ ਤਰੀਕੇ ਨਾਲ ਬਣਾਓ, ਸਾਰਾ TATTO ਸੈੱਟ ਹੋ ਜਾਂਦਾ।
ਕਿੰਨੇ ਕੁ ਤੁਸੀਂ ਜਿਹੜੇ ਆ ਬੱਚਿਆਂ ਨੂੰ ਜਿਹੜੀ ਆ ਇਹ ਸਿੱਖਿਆ ਦੇ ਚੁੱਕੇ, TATTO ਬਣਾ ਚੁੱਕੇ ਤੁਸੀਂ, ਤੁਹਾਡੇ ਕੋਲ ਸਿੱਖ ਚੁੱਕੇ?
ਭਾਈ ਘੱਟੋ ਘੱਟ 50 ਦੇ ਤਾਂ 70% ਮੈਂ tattoo artist ਬਣਾ ਦਿੱਤੇ ਆ।
ਜੀ।
70%।
ਕੋਈ ਇੱਦਾਂ ਦਾ ਸਾਨੂੰ ਕਿੱਸਾ ਦੱਸੋ, ਤੁਹਾਡੇ ਕੋਲ ਕੋਈ ਇੱਦਾਂ ਦਾ ਬੱਚਾ ਆਇਆ ਹੋਵੇ, ਕਹਿੰਦਾ ਵੀ ਮੈਨੂੰ ਹਫ਼ਤੇ ਦੇ ਵਿੱਚ ਸਿਖਾ ਦਿਓ ਜਾਂ 10 ਦਿਨ 'ਚ ਸਿਖਾ ਦਿਓ ਮੈਨੂੰ।
ਹਾਂ, ਇੱਕ ਚੰਡੀਗੜ੍ਹ ਦਾ ਮੁੰਡਾ ਸੀ, ਮੈਨੂੰ ਯਾਦ ਆ, ਕਿਉਂਕਿ ਮੈਂ ਚੰਡੀਗੜ੍ਹ ਜੋ ਗਿਆ ਸੀ ਨਾ tattoo ਸਿੱਖਣ, ਤੁਹਾਨੂੰ ਪਤਾ ਫਿਰ ਪੈਸੇ ਤੁਹਾਨੂੰ ਪਤਾ ਉੱਥੇ ਸੀਗੇ ਨਹੀਂ, ਅਤੇ ਮੈਂ ਕਿਹਾ ਚਲੋ ਮਹਿੰਦੀ ਵਾਲਾ ਸਿੱਖ ਲੈਂਦੇ ਹਾਂ, ਬਲੈਕ ਇੰਕ।
ਕੋਈ ਸੁਣਾਓ ਸਾਨੂੰ ਇੱਦਾਂ ਦਾ ਕਿੱਸਾ ਕੋਈ। ਜੀ।
ਉੱਥੇ ਮੈਨੂੰ ਹਫ਼ਤਾ ਲੱਗ ਗਿਆ। ਉਹ ਬੰਦਾ ਕਹਿੰਦਾ ਰਿਹਾ, ਪਤਾ ਨਹੀਂ ਮਨ 'ਚ ਕੀ ਆਈ, ਕਹਿੰਦਾ ਆਹ ਰੰਗ ਇੱਦਾਂ ਬਣਦਾ। ਮੈਂ ਕਿਹਾ thank you. ਆ ਕੇ ਮੈਂ ਟੈਂਪਰੇਰੀ ਸਟਾਰਟ ਕਰਤੇ ਇੱਥੇ। ਉਹ ਬੰਦੇ ਨੂੰ ਮੈਂ ਇੱਕ ਦਿਨ ਪ੍ਰੋਮਿਸ ਕਰਕੇ ਆਇਆ ਸੀ ਕਿ ਜਿੱਦਣ ਭਰਾ ਤੇਰਾ ਤਰੱਕੀ ਕਰੂੰਗਾ ਨਾ, ਤੈਨੂੰ ਨਾਲ ਕਰਾਊਂਗਾ। ਅਤੇ ਅੱਜ ਮੈਨੂੰ ਯਾਦ ਆ ਕਿ ਮੀਂਹ ਪੈਂਦਾ ਸੀ, ਚੱਪਲਾਂ 'ਚ ਆਇਆ ਸੀ ਬੰਦਾ, ਕਹਿੰਦਾ ਭਾਈ ਮੈਨੂੰ ਕੰਮ ਸਿਖਾ ਦਿਓ, ਮੇਰੇ ਹਾਲਾਤ ਬਹੁਤ ਮਾੜੇ ਆ। 2 ਦਿਨ 'ਚ ਬਾਕੀ ਮੈਂ ਕਿਹਾ 2 ਦਿਨ 'ਚ ਉਹਨੂੰ ਕੰਮ ਦੱਸਿਆ। ਬਾਕੀ ਮੈਂ ਕਿਹਾ ਹੁਣ ਤੂੰ ਜਾ, ਆਹ ਮਸ਼ੀਨ ਲੈ ਜਾ, ਰੰਗ ਲੈ ਜਾ, ਕੰਮ ਕਰ, ਬਾਕੀ ਮੈਨੂੰ ਫੋਨ 'ਤੇ ਅਟੈਚ ਰਹਿ, ਮੈਂ ਵੀਡੀਓ ਕਾਲ ਕਰਕੇ ਕੁਛ ਵੀ। ਅਤੇ ਅੱਜ ਉਹ ਬੰਦਾ ਲੰਡਨ ਵੀ ਘੁੰਮ ਆਇਆ, ਦੇਖ ਲਓ। ਬਾਕੀ ਮੇਰਾ ਬਹੁਤ ਵਧੀਆ ਸਟੂਡੈਂਟ ਵੀ ਆ, ਕੇਅਰ ਮਤਲਬ ਕਿ ਇੱਜ਼ਤ ਕਰਦਾ ਆਪਣੀ। ਬਾਕੀ ਤੁਹਾਨੂੰ ਪਤਾ ਸ਼ਹਿਰ 'ਚ ਬਥੇਰੇ ਆ, ਹਰ ਬੰਦੇ ਦਾ ਰੂਪ ਆਪਣਾ ਆਪਣਾ ਹੈ।
ਜੀ।
ਕੋਈ ਮੰਨਦਾ ਉਸਤਾਦ, ਕੋਈ ਨਹੀਂ ਮੰਨਦਾ। ਹੁਣ ਜੇ ਮੈਂ ਥੋੜ੍ਹੇ ਹਾਈਪ 'ਚ ਆਈ ਮਾਣਾ, ਲੋਕਾਂ ਕਹਿਣਾ ਮੇਰਾ ਉਸਤਾਦ ਹੀ। ਗੱਲ ਹੈਗੀ ਫੇਮ ਦੀ, ਜੇ ਤੁਹਾਡਾ ਜ਼ਿਆਦਾ ਫੇਮ ਆ ਨਾ, ਹੁਣ ਜਦੋਂ ਲੋਕ ਕਹਿੰਦੇ ਲੂਮੀਨਾਤੀ ਲੂਮੀਨਾਤੀ, ਕੀ ਆ?
ਜੀ।
ਕੁਛ ਨਹੀਂ, ਹਵਾ ਆ। ਹਵਾ ਵਿੱਚ ਲੋਕੀ ਪਿੱਛੇ ਭੱਜੇ, ਭਾਈ ਸਾਡੇ ਬਣਾ ਦਿਓ, ਸਾਡੇ ਬਣਾ ਦਿਓ। ਉਸ ਚੀਜ਼ ਦਾ ਪਤਾ ਹੀ ਨਹੀਂ ਨਾ ਕੁਛ ਹੈਗੀ। ਬਸ ਉਹ ਦੇਖ ਲੈਣਾ ਕਿ ਲੱਕ ਜਿਹਨੇ ਬਣਾ ਲਿਆ, ਉਹ ਜੇ ਚੱਲ ਪਿਆ ਯਾਰ, ਉਹਨੇ ਪੈਸੇ ਕਮਾ ਲਏ, ਅਸੀਂ ਵੀ ਕਮਾਵਾਂਗੇ।
ਜੀ।
ਭਾਈ ਪੈਸੇ ਮਿਹਨਤ ਨਾਲ ਹੀ ਕਮਾਏ ਜਾਂਦੇ ਆ। ਇੱਦਾਂ ਚੀਜ਼ਾਂ ਬਣਨ ਲੱਗ ਪਿਆ, ਫਿਰ ਗਰੀਬ ਥੋੜ੍ਹਾ ਨਾ ਰਹਿ ਕੋਈ ਬੰਦਾ।
ਜੀ। ਕਿੰਨੇ ਕੁ ਜਿਹੜੇ ਆ ਤੁਸੀਂ ਬੰਦਿਆਂ ਦੇ tattoo ਇਸ ਟਾਈਮ ਜਿਹੜੇ ਬਣਾ ਚੁੱਕੇ ਹੋ?
ਭਾਈ tattoo ਤਾਂ ਮੈਂ ਬਹੁਤ ਬਣਾਤੇ ਆ। ਲਾਸਟ ਟਾਈਮ ਮੇਰੀ ਇੰਸਟਾਗ੍ਰਾਮ ਹੈਕ ਹੋ ਗਈ, ਮਤਲਬ ਉੱਥੇ ਤੁਸੀਂ ਇਹ ਸੋਚੋਗੇ ਮੈਂ 3500 tattoo ਪਾਇਆ ਹੋਇਆ ਸੀ। ਤੇ ਉਹਦਾ 2018 'ਚ ਬਣਾਈ ਸੀ ਮੈਂ ਆਈਡੀ, ਤੇ 2004 ਦਾ ਕੰਮ ਕਰਦਾ, ਗਿਣਤੀ ਨਹੀਂ ਹੈਗੀ ਮੇਰੇ ਤੋਂ, ਬਹੁਤ ਜ਼ਿਆਦਾ ਹੀ ਬਣਾਤੇ।
ਸਰ, ਅੱਜ ਕੱਲ੍ਹ ਜਿਹੜਾ ਵਾ ਕੁੜੀਆਂ ਦੇ ਵਿੱਚ ਵੀ ਕਾਫੀ ਕਰੇਜ਼ ਆ ਕਿ ਆਪਣੇ ਅਲੱਗ-ਅਲੱਗ ਪਾਰਟਸ ਜਿਹੜੇ ਆ ਉਹਨਾਂ ਦੇ ਉੱਤੇ ਜਿਹੜੇ ਆਪਣੇ tattoo ਬਣਵਾਉਂਦੇ ਆ, PRIVATE PART ਵੀ ਕਹਿ ਸਕਦੇ ਤੁਸੀਂ।
ਹੂੰ ਹੂੰ
ਤੇ ਕੀ ਕਹਿਣਾ ਚਾਹੁੰਦੇ ਹੋ, ਕੋਈ ਇਹਦਾ ਸਾਈਡ ਇਫੈਕਟ ਵੀ ਆ ਕੋਈ ਇੱਦਾਂ ਦਾ ਇਹਦਾ?
ਨਹੀਂ ਨਹੀਂ ਭਾਈ, ਇਹਦਾ ਸਾਈਡ ਇਫੈਕਟ ਤਾਂ ਕੁਛ ਨਹੀਂ ਹੈਗਾ। ਬਟ tattoo ਤੁਸੀਂ ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਬਣਾ ਸਕਦੇ ਆ, ਜਿੱਥੇ ਮਰਜ਼ੀ ਬਣਾ ਸਕਦੇ ਆ, ਸਕਿਨ ਤਾਂ ਸਕਿਨ ਹੀ ਆ।
ਜੀ।
ਮਤਲਬ PRIVATE PART ਦੀ ਗੱਲ ਆ, ਦੇਖੋ ਜੀ ਫੋਰਨ ਦੇ ਵਿੱਚ ਨਾ ਬੀਚ 'ਤੇ ਜਾਂਦੀਆਂ ਕੁੜੀਆਂ, ਉਹਨਾਂ ਨੇ ਜਦੋਂ ਬਿਕਨੀ ਵੇਅਰ ਕਰਨੀ ਹੁੰਦੀ ਹੈ ਤਾਂ ਉਹ tattoo ਦਿਖਾਉਣ ਲਈ ਕਿ ਮੈਂ ਸੋਹਣੀ ਲੱਗਾ।
ਜੀ। ਜੀ।
ਹੁਣ ਆਪਣੇ ਇੰਡੀਅਨ ਦੇ ਵਿੱਚ ਕੀ ਆ, ਇੱਥੇ ਕੁੜੀਆਂ ਬਣਾਉਂਦੀਆਂ ਜ਼ਰੂਰ ਆ, ਪਰ ਇੱਥੇ ਕਿਹੜਾ ਬੀਚ ਆ?
ਜੀ।
ਇਸ ਲਈ ਇੱਕ ਕ੍ਰੇਜ਼ੀਪਨ ਹੈ ਕਿ ਮੈਂ ਇੱਥੇ tattoo ਬਣਾ ਲਵਾਂ, ਇੱਥੇ ਬਣਾ ਲਵਾਂ। ਜ਼ਿਆਦਾ ਰੀਜ਼ਨ ਹੈਗਾ ਕਿ PRIVATE PART ਦਾ tattoo ਬਣਾਉਂਦਾ ਪਤਾ ਕੀ, ਕਿ ਘਰਦਿਆਂ ਨੂੰ ਨਾ ਪਤਾ ਲੱਗੇ ਕਿੱਥੇ ਬਣਾਇਆ, ਘਰਦਿਆਂ ਨੂੰ ਪਤਾ ਲੱਗਾ, ਸ਼ੌਂਕ ਹੈਗਾ। ਇਸ ਲਈ ਕਈ ਕੁੜੀਆਂ PRIVATE PART 'ਤੇ ਬਣਾ ਲੈਂਦੀਆਂ ਆਪਣੀ ਸ਼ੌਂਕ ਲਈ। ਇੰਕ ਦਾ ਨਸ਼ਾ ਇੱਦਾਂ ਦਾ ਵਾ।
ਸੋਨੂ ਜੀ, ਬਾਲੀਵੁੱਡ ਦੇ ਵਿੱਚ ਵੀ ਤੁਸੀਂ ਕਾਫੀ ਮਤਲਬ tattoo ਬਣਾਏ ਪਏ ਆ, ਕਿ ਜਦੋਂ ਉਹ ਬਣਵਾਉਣ ਆਉਂਦੇ ਤੁਹਾਡੇ ਕੋਲ ਕਿੱਦਾਂ ਦਾ ਮਤਲਬ ਕਿ ਬਿਹੇਵ ਹੁੰਦਾ ਉਹਨਾਂ ਦਾ, ਆ ਕੇ ਇੱਥੇ ਕਿੱਦਾਂ ਤੁਹਾਡੇ ਨਾਲ ਮਤਲਬ ਕਰਦੇ, ਕਿੱਦਾਂ ਦੱਸੋ ਸਾਰਾ।
ਦੇਖੋ ਜੀ, ਉਹ ਉੜਤਾ ਪੰਜਾਬ 'ਚ ਮੈਂ tattoo ਬਣਾਏ ਸੀ ਸ਼ਾਹਿਦ ਕਪੂਰ ਦੇ। ਉਹ ਤਾਂ ਇੱਕ ਕੰਮ ਆ। ਵੇਖ ਤਾਂ ਚਲੋ ਜਦੋਂ ਹਰ ਬੰਦੇ ਦਾ ਆਪਣਾ ਆਪਣਾ ਨੇਚਰ ਹੈ ਨਾ, ਹੁਣ ਮੈਂ ਤੁਹਾਡਾ ਮੇਰਾ ਆਪਣਾ ਨੇਚਰ ਹੈ। ਹੁਣ ਜਦੋਂ ਬੰਦਾ ਬਹਿ ਕੇ ਗੱਲ ਕਰਦਾ ਨਾ, ਫਿਰ ਬੰਦਾ ਨੇਚਰ ਪਤਾ ਲੱਗਦਾ। ਮਤਲਬ ਕਿ ਕਈ ਜੋਲੀ ਜੀ ਬਹੁਤ ਆ, ਕਈ ਐਟੀਟਿਊਡ 'ਚ ਬਹੁਤ ਆ। ਬਸ ਇਹ ਸਾਨੂੰ ਸਾਡਾ ਕੰਮ ਕਰਨਾ ਪੈਂਦਾ, ਅਸੀਂ ਤਾਂ ਆਪਣਾ ਕੰਮ ਕਰੀਦਾ, ਵਧੀਆ ਲੱਗਦਾ ਉਹਨਾਂ ਨੂੰ। ਹੁਣ ਕਈ ਮਤਲਬ ਗੈਰੀ ਸੰਧੂ ਭਾਈ ਨੇ ਬਣਾਇਆ, ਖਾਨ ਸਾਹਿਬ ਦੇ ਬਣਾਇਆ, ਫਿਰ ਸਤਨਾਮ ਰੈਸਲਰ ਹੈਗਾ ਉਹਨਾਂ ਦੇ ਬਣਾਇਆ, ਮਤਲਬ ਕਿ ਸਨੀ ਬੋਏ ਆ, ਫਿਰ ਪੁਰਾਣੇ ਟਾਈਮ 'ਚ ਬੈਨੀ ਏ ਸੀ ਆ, ਬੜੇ ਸਟਾਰ ਆਉਂਦੇ ਆ। ਪਰ ਜਿੱਦਾਂ ਹੁਣ ਤੁਸੀਂ ਮੇਰੇ ਤੋਂ tattoo ਬਣਾਓਗੇ ਨਾ, ਤੁਹਾਨੂੰ ਮੇਰੇ 'ਤੇ ਭਰੋਸਾ ਹੈ। ਇੱਦਾਂ ਹੀ ਉਹਨਾਂ ਨੂੰ ਇੱਕ ਲਾਈਨ ਬਣ ਗਈ ਹੋਈ ਹੈ ਕਿ tattoo ਤਾਂ ਉਹੀ ਬਣਾਉਂਦੇ। ਬਸ ਲੋਕੀ ਮੈਨੂੰ ਲੱਭਦੇ, ਮੈਂ ਲੱਭਦਾ ਨਹੀਂ। ਕਦੀ ਮੈਂ ਦੁਬਈ ਚੱਲ ਜਾਂਦਾ ਵਾਂ, ਇੱਦਾਂ ਥੋੜ੍ਹੇ ਟੂਰ ਜਿਹਾ ਲੱਗਦੇ ਰਹਿੰਦੇ ਆ।
ਸੋਨੂ, ਜਿੱਦਾਂ ਮਤਲਬ ਕਿਸੇ ਨੇ tattoo ਬਣਵਾਉਣਾ ਹੁੰਦਾ, ਕੋਈ ਤੁਹਾਡੇ ਮਤਲਬ ਸਟੂਡੀਓ ਦੇ ਵਿੱਚ ਨਹੀਂ ਆ ਸਕਦਾ, ਤੇ ਤੁਸੀਂ ਜਾ ਕੇ ਵੀ ਉੱਥੇ ਸਰਵਿਸ ਜਿਹੜੀ ਦੇ ਸਕਦੇ ਹੋ ਉਹਨਾਂ ਨੂੰ?
ਹਾਂਜੀ, ਇਹ ਜ਼ਿਆਦਾ ਮੋਸਟਲੀ ਜਿੱਦਾਂ ਕਿ ਆਪਣੇ ਸਿੰਗਰ ਹੋ ਗਏ ਜਾਂ ਆਰਟਿਸਟ ਹੋ ਗਏ, ਉਹਨਾਂ ਲਈ ਆ। ਕਿਉਂਕਿ ਮੈਂ ਤਾਂ ਇਹੀ ਸਲਾਹ ਦੇਵਾਂਗਾ ਕਿ tattoo ਜੇ ਤੁਸੀਂ ਬਣਾਉਣਾ ਤਾਂ ਸਟੂਡੀਓ ਤੋਂ ਕੋਈ ਵਧੀਆ ਜਗ੍ਹਾ ਨਹੀਂ ਹੈਗੀ, ਕਿਉਂਕਿ ਹਰ ਚੀਜ਼ ਉੱਥੇ ਪਈ ਹੁੰਦੀ। ਜਦੋਂ ਆਪਾਂ ਸਮਾਨ ਵੇਅਰ ਕਰਦੇ ਲੈ ਕੇ ਜਾਂਦੇ ਆ ਨਾ, ਵਿੱਚ ਭਾਈ ਕਈ ਚੀਜ਼ਾਂ ਰਹਿ ਜਾਂਦੀਆਂ। ਸਪੋਜ਼ ਕਰੋ ਮਸ਼ੀਨ ਦੀ, ਇੱਕ ਵਾਰੀ ਮੈਂ ਤਾਂ ਦਾਦਾ ਟੰਡ ਦਾ ਕਿੱਸਾ, ਉਹ ਕਹਿੰਦੇ ਆ ਜਾਓ, ਮੈਂ ਕਿੰਨਾ ਜ਼ੋਰ ਪਾਇਆ, ਆ ਜਾਓ ਆ ਜਾਓ ਇੱਧਰ, ਕਹਿੰਦੇ ਨਹੀਂ ਤੁਸੀਂ ਆ ਜਾਓ, ਮਤਲਬ ਬੁਖਾਰ ਹੋਇਆ। ਚਲੋ ਮੈਂ ਕਿਹਾ ਚੱਲਦੇ ਹਾਂ। tattoo ਸਟਾਰਟ ਕੀਤਾ ਤੇ ਮਸ਼ੀਨ, ਪੁਰਾਣੀਆਂ ਮਸ਼ੀਨਾਂ ਦੀ ਗੱਲ ਕਰਦਾ, ਉਹਦੀ ਪੱਤੀ ਟੁੱਟ ਗਈ। ਹੁਣ tattoo ਵਿੱਚ ਰਹਿ ਗਿਆ, ਪੱਤੀ ਦਾ ਜੁਗਾੜ ਲਾਈਏ, ਕਦੀ ਕੋਸ਼ਿਸ਼ ਕਰੀਏ, ਉਹ ਨਹੀਂ ਗੱਲ ਬਣੀ। ਮਸ਼ੀਨ ਦੂਜੇ ਸਟੂਡੀਓ 'ਚ ਪਈ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਹੁਣ ਚਲੋ ਜਲੰਧਰ ਹੀ ਚੱਲੀਏ, ਘੰਟਾ 2 ਘੰਟੇ ਰੈਸਟ ਤਾਂ ਹੋਏਗੀ, ਤੁਹਾਨੂੰ ਪਤਾ। ਜਦੋਂ ਉੱਥੇ ਮਸ਼ੀਨ ਲਾਈ ਫਿਰ ਚੀਕਾਂ ਪੈਣ, ਕਿਉਂਕਿ ਸਕਿਨ ਨੂੰ ਰੈਸਟ ਮਿਲ ਗਈ, ਉਹ ਸਵੈਲਿੰਗ ਹੋ ਗਈ। ਇਸ ਲਈ ਮੈਂ ਥੋੜ੍ਹਾ ਇਹ ਕਹਿੰਦਾ ਕਿ ਕਿਸੇ ਮਤਲਬ ਜਾ ਕੇ ਬਣਾਉਣ ਨਾਲੋਂ ਨਾ ਸਟੂਡੀਓ ਬੈਟਰ ਹੁੰਦਾ।
ਸਟੂਡੀਓ ਦੇ ਵਿੱਚ ਹੀ ਜ਼ਿਆਦਾ ਅੱਛਾ ਵਾ ਕਿ ਸਾਰਾ ਕੋਈ ਸਮਾਨ ਸਾਨੂੰ ਮਿਲ ਜਾਂਦਾ ਜਲੰਧਰ ਦੇ ਵਿੱਚ ਵੀ।
ਹਾਂ, ਮਿਲ ਜਾਂਦਾ, ਮਿਲ ਜਾਂਦਾ। ਅਤੇ ਮੈਂ ਇੱਕ ਐਡਵਾਈਸ ਦੇਣਾ ਚਾਹਾਂਗਾ, ਕੋਈ ਵੀ ਤੁਸੀਂ tattoo ਬਣਾਉਣਾ ਨਾ, ਪਹਿਲਾਂ ਉਹਦੇ ਲਈ ਸਟੱਡੀ ਕਰੋ। ਜੇ ਵੁਲਫ ਬਣਾਉਣਾ ਹੈ, ਉਹਦੀ ਬੈਕਗਰਾਊਂਡ ਦੇਖੋ ਕਿਉਂ ਬਣਾਉਂਦੇ ਆ। ਲੋਇਨ ਬਣਾਉਣਾ ਆ, ਹੁਣ ਦੋ ਲੋਇਨ ਬਣਾਉਣੇ ਕਿਸੇ ਨੇ, ਉਹ ਦੋ ਲੋਇਨ ਇਸ ਲਈ ਬਣਾਈ ਦੇ ਕਿਉਂਕਿ ਤੁਸੀਂ ਮੇਰੇ ਭਰਾ ਆ, ਅਸੀਂ ਬ੍ਰਦਰਹੁੱਡ ਆ। ਇੱਕ ਬਣਾਇਆ ਥੱਲੇ ਛੋਟਾ ਬਣਾਇਆ, ਉੱਥੇ ਲਿਖਤਾ ਬ੍ਰਦਰਹੁੱਡ, ਬਣ ਗਈ ਗੱਲ। ਹੁਣ ਲੋਕੀ ਕਰਦੇ ਆ ਕਿ ਕੁਛ ਬਣਾ ਲਓ, ਕੁਛ ਬਣਾ ਲਓ, ਕੁਛ ਬਣਾ ਲਓ, ਇੱਦਾਂ ਨਹੀਂ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ tattoo ਬਣਾਉਣਾ ਹੈ, ਤੁਸੀਂ ਪਹਿਲਾਂ ਉਸ ਚੀਜ਼ ਨੂੰ ਸਮਝੋ ਉਹ ਸਮਝੂਗੇ ਕਿਉਂਕਿ ਇਸ ਆਰਟਿਸਟ ਹੈਗੇ, ਸਾਨੂੰ ਤਾਂ ਚੀਜ਼ ਦਾ ਪਤਾ ਲੱਗ ਜਾਣਾ। ਅਸੀਂ ਵੀ ਇਹ ਕਹਿੰਦੇ ਕਿ ਕਸਟਮਰ ਦੀ ਬਾਂਹ ਖਰਾਬ ਨਾ ਹੋਵੇ ਜਾਂ ਕੋਈ ਉਹਨੂੰ ਇਹ ਨਾ ਕਹਿ ਦੇਵੇ ਇਹ ਕਿਉਂ ਬਣਾ ਲਿਆ ਬਈ, ਇਹਦਾ ਰੀਜ਼ਨ ਦੱਸ।
ਜੀ।
ਮੋਸਟਲੀ ਬਾਹਰ ਲੋਕਾਂ ਕੋਲ ਇਹੀ ਪੁੱਛਿਆ ਜਾਂਦਾ ਕਿ ਕਿਉਂ ਬਣਾਇਆ, ਇਹਦਾ ਰੀਜ਼ਨ ਕੀ ਹੈ, ਕੋਈ ਲਾਈਫ ਆ ਤੇਰੀ? ਉਹ ਫਿਰ ਕਸਟਮਰ ਕਹਿੰਦੇ ਉਹਦੇ ਡਿਜ਼ਾਈਨ।
ਸੋਨੂੰ, ਜਿੱਦਾਂ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਦੇ ਵਿੱਚ ਬ੍ਰੇਕਅਪ ਹੁੰਦੇ ਆ, ਉਹ tattoo ਬਣਵਾ ਲੈਂਦੇ ਪਹਿਲਾਂ ਤੇ ਬਾਅਦ ਦੇ ਵਿੱਚ ਉਹ ਕਹਿੰਦੇ ਸਾਡੇ ਮਤਲਬ ਕਵਰ ਕਰ ਦਿਓ।
ਹੂੰ ਹੂੰ
ਕਿੱਦਾਂ ਦਾ ਮਤਲਬ ਕੀ ਕਹਿਣਾ ਚਾਹੁੰਦੇ ਤੁਸੀਂ ਉਹਨੂੰ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਦੇਖੋ ਜੀ, ਜਦ ਤੱਕ ਤੁਹਾਡਾ ਲਾਈਫ ਪਾਰਟਨਰ ਨਹੀਂ ਬਣਦਾ ਤਦ ਤੱਕ ਦਾ ਨਾਮ ਨਾ ਲਿਖਾਓ।
ਜੀ।
ਮੇਰੇ ਕੋਲ ਤਾਂ ਬਹੁਤ ਇੱਦਾਂ ਦੇ ਕੇਸ ਆਉਂਦੇ ਆ, ਮਤਲਬ ਤੁਸੀਂ ਇਹ ਕਹੋਗੇ ਹਫ਼ਤੇ ਦੋ ਵਾਰੀ ਆ ਜਾਂਦੇ ਕਿ ਭਾਈ ਆਹ ਨਾਮ ਲਿਖਾਇਆ ਸੀ, ਬ੍ਰੇਕਅਪ ਹੋ ਗਿਆ, ਹੁਣ ਲਿਖੋ ਦਿਓ।
ਜੀ।
ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਸੀਂ ਨਾਮ ਉਦੋਂ ਲਿਖਾਓ ਜਦੋਂ ਲੱਗੇ ਕਿ ਜਿੱਦਾਂ ਵਿਆਹ ਹੋਏ, ਮੈਰਿਜ ਹੋ ਜੇ।
ਜੀ।
ਆਫਟਰ ਮੈਰਿਜ ਲਿਖਾਓ, ਪਹਿਲਾਂ ਲਿਖਾਉਣ ਦਾ ਕੋਈ ਤੁਕ ਨਹੀਂ ਬਣਦਾ।
ਸੋਨੂ ਜੀ, ਕੋਈ ਸਾਨੂੰ ਇੱਦਾਂ ਦਾ ਕਿੱਸਾ ਦੱਸੋ ਜਿਹੜਾ ਹਾਸੇ ਮਜ਼ਾਕ ਵਾਲਾ ਹੋਵੇ, ਕੋਈ ਤੁਹਾਡੇ ਕੋਲ ਇੱਦਾਂ ਦਾ ਨੌਜਵਾਨ ਆਇਆ ਹੋਵੇ ਜਾਂ ਕੋਈ ਮੁੰਡਾ ਆਇਆ ਹੋਵੇ ਜਿਹੜਾ ਹਾਸਾ ਤੁਹਾਨੂੰ ਹਾਸੇ ਵਾਲਾ ਕਿੱਸਾ ਸੁਣਾਓ ਕੋਈ।
ਹਾਸੇ ਵਾਲੇ ਕਿੱਸੇ ਦਾ ਭਾਈ ਤੁਸੀਂ ਮੈਨੂੰ ਹਸਾਤਾ। ਅੱਛਾ, ਇੱਕ ਹਾਸੇ ਵਾਲਾ ਕਿੱਸਾ ਸੁਣਾਉਂਦਾ ਤੁਹਾਨੂੰ ਮੈਂ। ਇੱਕ ਮੁੰਡਾ ਆਇਆ, ਉਹ ਕਹਿੰਦਾ ਭਾਈ ਨਾ ਮੈਂ ਨਾ tattoo ਬਣਾਉਣਾ ਵਾ, ਇੱਥੇ ਮੋਮ ਲਿਖਾਉਣਾ।
ਅੱਛਾ ਜੀ।
ਮੈਂ ਕਿਹਾ ਠੀਕ ਹੈ ਭਾਜੀ, ਲਿਖ ਦਾਂਗਾ। ਕਹਿੰਦਾ ਇੱਥੇ ਵੀ ਲਿਖਾਉਣਾ, ਦੂਜੀ ਬਾਂਹ ਤੇ ਵੀ ਕੁਛ।
ਜੀ।
ਤੇ ਮੈਂ ਕਿਹਾ ਭਾਈ ਇੱਥੇ ਡੈਡ ਲਿਖਾ ਲਓ। ਕਹਿੰਦੇ ਮੇਰੇ ਡੈਡ ਨਾਲ ਨਹੀਂ ਬਣਦੀ, ਪਰ ਭਾਈ ਤੁਸੀਂ ਕੁਛ ਕਰੋ ਯਾਰ, ਮੋਮ ਦੇ ਨਾਲ ਕੁਛ ਲਿਖੋ। ਤੇ ਮੇਰਾ ਨਾ ਫਨੀ ਜਿਹਾ ਮੂਡ ਸੀ, ਮੈਂ ਕਿਹਾ ਇੱਥੇ ਜਾਮਾ ਲਿਖਾ ਲਾ। ਕਹਿੰਦਾ ਕਿਉਂ ਭਾਈ? ਮੈਂ ਕਿਹਾ ਜੋੜਿਆ ਕਰੂੰਗਾ ਨਾ, ਮੋਮ ਜਾਮਾ ਬਣ ਜਾਣਾ। ਇੱਕ ਸ਼ਰਾਰਤੀ ਪਿੱਛੇ ਬੈਠਾ, ਕਹਿੰਦਾ ਭਾਈ ਬੱਤੀ ਲਿਖਾ ਲਓ, ਬੱਤੀ। ਕਹਿੰਦਾ ਕਿਉਂ? ਕਹਿੰਦਾ ਭਾਈ ਮੋਮਬੱਤੀ ਬਣ ਜਾਂਦਾ ਹੈ। ਇੱਕ ਮੁੰਡੇ ਦੇ ਆਪਾਂ ਸ਼ੇਰ ਬਣਾਉਣ ਦੇ ਇੱਥੇ, ਛਾਤੀ ਪਤਲਾ ਜਿਹਾ, ਕਹਿੰਦਾ ਮੈਂ ਸ਼ੇਰ ਬਣਾਉਣਾ। ਮੈਂ ਕਿਹਾ ਅਸੀਂ ਬਣਾਉਂਦੇ ਪਏ ਸ਼ੇਰ। ਕਹਿੰਦਾ ਭਾਈ ਇੱਕ ਮਿੰਟ ਰੁਕਿਓ। ਮੈਂ ਕੀ? ਕਹਿੰਦਾ ਮੈਨੂੰ ਮੰਤਰ ਪੜ੍ਹਨ ਦਿਓ। ਉਹ ਮੈਂ ਕਿਹਾ ਜਦ ਬਾਬੇ ਇੱਥੇ ਬੈਠੇ ਉਹ ਮੰਤਰ ਪੜ੍ਹਨ ਦਾ ਕੀ ਹੋਣਾ, ਤੂੰ ਸਾਨੂੰ ਕਹਿ। ਉਹ ਇੱਦਾਂ ਦੇ ਬੜੇ ਫਨੀ ਮੁੰਡੇ ਆਉਂਦੇ ਆ ਕਈ, ਆਓਗੇ ਭਾਈ ਮੇਰੇ ਨਾਲ ਸ਼ੇਰ ਬਣਾ ਦਿਓ, ਇੰਨੀ ਕੁ ਬਾਂਹ। ਕਹਿੰਦਾ ਮੈਂ ਕਿੱਥੋਂ ਬਣਾ? ਕਹਿੰਦਾ ਇੱਥੇ। ਮੈਂ ਕਿਹਾ ਭਰਾ ਪਹਿਲਾਂ ਬਾਂਹ ਬਣਾ ਲਾ, ਬਾਅਦ 'ਚ ਤੇਰੇ ਸ਼ੇਰ ਬਣਾ ਦਾਂਗੇ।
ਸ਼ੇਰ ਬਾਅਦ ਚ ਬਣਵਾ ਜੀ।
ਓਏ ਦੁਨੀਆ ਥੋੜੀ ਫਨੀ ਵੀ ਬਹੁਤ ਆ, ਬੜੇ ਇੱਦਾਂ ਦੇ ਕਰੈਕਟਰ ਆਉਂਦੇ ਭਾਈ।
ਕਹਿੰਦੇ ਨਾ ਥੋੜਾ ਹਾਸਾ ਮਜ਼ਾਕ ਵੀ ਕਰਨਾ, ਤੇ ਤੁਹਾਨੂੰ ਪਤਾ ਕਿ ਇਸ ਟਾਈਮ ਸਮਾਂ ਇੰਨਾ ਕੁ ਵਿਅਸਤ ਹੋ ਗਿਆ ਵਾ, ਲੋਕਾਂ ਦੇ ਕੋਲ ਟਾਈਮ ਹੀ ਨਹੀਂ ਹੈਗਾ, ਸਿਰਫ ਪੈਸੇ ਦੇ ਪਿੱਛੇ ਭੱਜ ਰਿਹਾ।
ਹਾਂ ਬਿਲਕੁਲ, ਪੈਸਾ ਪਿੱਛੇ ਭਾਈ।
ਕਹਿੰਦੇ ਨਾ ਕਿ ਲੋਕਾਂ ਨੂੰ ਹੱਸਣਾ, ਥੋੜਾ ਹੱਸਣਾ ਵੀ ਚਾਹੀਦਾ ਵਾ, ਹਾਸਾ ਮਜ਼ਾਕ ਵੀ ਕਰਨਾ ਚਾਹੀਦਾ।
ਹਾਂਜੀ, ਸਟੂਡੀਓ ਤਾਂ ਭਾਈ ਆਪਾਂ ਬਹੁਤ ਹਾਸਾ ਮਖੌਲ ਕਰੀਦਾ, ਇੰਨਾ ਕਈ ਵਾਰ ਨਾ ਹਾਸਾ ਇੰਨਾ ਹੋ ਜਾਂਦਾ ਕਿ ਢਿੱਡ ਦੁਖਣ ਲੱਗ ਜਾਂਦੇ। ਚਲੋ ਇਹ ਤਾਂ ਹਰ ਬੰਦੇ ਦੀ ਆਪਣੀ ਆਪਣੀ ਹੈ ਨਾ, ਬੜੀ ਇੱਦਾਂ।
ਨਾਲ ਨਾਲ tattoo ਬਣਾਓ, ਨਾਲ ਨਾਲ ਥੋੜਾ ਇੰਜੋਇਮੈਂਟ ਵੀ ਕਰੋ, ਵਧੀਆ ਹੋਣਾ ਚਾਹੀਦਾ ਥੋੜਾ।
ਹਾਂ, ਨਾਲ ਇੰਜੋਇਮੈਂਟ ਬੜਾ ਆ ਜਾਂਦਾ ਹੈ। ਕਸਟਮਰ ਕੋਈ ਇੱਦਾਂ ਬੇਹੋਸ਼ ਹੋ ਜਾਂਦੇ ਆ, ਅੱਧੀ ਚੱਕਣਾ ਪੈਂਦਾ ਉਹਨਾਂ ਨੂੰ।
ਕੋਈ ਇੱਦਾਂ ਦਾ ਕਿੱਸਾ ਸਿਖਾਓ ਜਿਹੜਾ ਤੁਸੀਂ ਕਹਿੰਦੇ ਬੇਹੋਸ਼ ਹੋਣ ਦੀ ਗੱਲ ਕੀਤੀ, ਕੋਈ ਕਿਹੜਾ ਆਇਆ ਇੱਦਾਂ ਦਾ ਬੰਦਾ ਤੁਹਾਡੇ ਕੋਲ?
ਇੱਕ ਆਇਆ ਸੀ ਭਾਈ, ਉਹ ਆਇਆ ਸੀ ਸ਼ਿਮਲੇ ਤੋਂ, ਭੁੱਖੇ ਪੇਟ ਹੋ ਜਾਂਦੇ ਨੇ।
ਅੱਛਾ ਜੀ।
ਸ਼ਿਮਲੇ ਤੋਂ ਸਿੱਧਾ ਆ ਕੇ tattoo ਬਣਾਉਣਾ ਸ਼ੁਰੂ ਕੀਤਾ ਤੇ ਮੈਂ ਲਿਖਣਾ, ਉਹਨਾਂ ਤਾਂ ਥੱਲੇ ਨੂੰ ਜਾਈ ਜਾਵੇ। ਮੈਂ ਕਿਹਾ ਪਤਾ ਨਹੀਂ ਕੁਝ ਲੱਭਦਾ ਪਿਆ ਥੱਲੇ, ਥੱਲੇ ਹੋ ਗਿਆ। ਉਹ ਬਾਅਦ ਚ ਪਤਾ ਲੱਗਾ ਉਹਦਾ ਬੀਪੀ ਲੋ ਹੋ ਗਿਆ, ਉਹ ਡਿੱਗ ਗਿਆ। ਉਸਤਾਦ ਦੋ ਮੁੰਡੇ ਉਹਦੇ ਨਾਲ ਸੀਗੇ, ਉਹ ਜੋ ਡਿੱਗਦਾ ਪਿਆ ਸੀ ਮੇਰੇ ਵੱਲ ਦੇਖਦਾ ਪਿਆ ਸੀ, ਬਲੈਕ ਆਊਟ ਹੋ ਗਿਆ ਨਾ।
ਜੀ।
ਉਹ ਜੋ ਡਿੱਗਿਆ, ਦੂਜੇ ਨੇ ਲੱਤਾਂ ਚੱਕ ਲਈਆਂ। ਉਹ ਡਿੱਗਦਾ ਸਾਡੇ ਨੂੰ ਹੋਸ਼ ਆ ਗਿਆ। ਉਹ ਆ ਕੀ ਕਰਦਾ, ਕਹਿੰਦਾ ਮੇਰੇ ਨਾਲ ਤੂੰ। ਉਹ ਕਹਿੰਦਾ ਭਰਾਵਾ ਤੂੰ ਬੇਹੋਸ਼ ਹੋ ਗਿਆ। ਇਹ ਤਾਂ ਤਿੰਨ ਚਾਰ ਕਿਤੇ, ਇੱਕ ਤਾਂ ਇੰਨਾ ਬੇਹੋਸ਼ ਹੋਇਆ ਨਾ ਭਾਈ, ਮਿੰਟ ਬਾਅਦ ਬੇਹੋਸ਼ ਹੋ ਜਾਏ, ਮਿੰਟ ਬਾਅਦ ਬੀਪੀ ਲੋ ਕਰ ਜੇ। ਔਰ ਇੱਕ ਬੰਦਾ ਕਹਿੰਦਾ ਭਾਈ ਚੰਡਾ ਮਾਰ, ਜਿਹੜਾ ਉਹ ਲਿਆ ਵੱਟ ਵੱਟ ਕੇ।
ਦੋਸਤੋ, ਅੱਜ ਇਹ ਵੀ ਪਤਾ ਲੱਗ ਗਿਆ ਵਾ ਕਿ ਜਦੋਂ ਜਦੋਂ ਤੁਸੀਂ tattoo ਬਣਾਉਣ ਜਾਣਾ ਵਾ, ਥੋੜਾ ਖਾ ਪੀ ਕੇ ਜਾਇਆ ਕਰੋ।
ਖਾ।
ਜੇ ਆਹ ਜਿਹੜਾ ਕਿੱਸਾ ਸੁਣਾਇਆ ਇਹਨਾਂ ਨੇ, ਇਦਾਂ ਬੇਹੋਸ਼ ਨਾ ਹੋ ਜਾਈਏ ਉੱਥੇ। ਸੋਨੂ ਜੀ, ਜਿੱਦਾਂ tattoo ਬਣਾਉਂਦੇ ਹੋ, ਇਹਦੇ ਵਿੱਚ ਕੋਈ ਸਿੱਖਣਾ ਚਾਹੁੰਦਾ ਵਾ ਤੁਹਾਡੇ ਕੋਲ ਜਾਂ ਇਹਦੀ ਕੋਈ ਸਟੱਡੀ ਜਾਂ ਕੋਈ ਕੀ ਹੈ ਇਹਦੇ ਵਿੱਚ, ਕਿੱਦਾਂ ਕਰ
ਹਾਂਜੀ ਭਾਈ, ਦੇਖੋ tattoo ਦੇ ਵਿੱਚ ਜੇ ਕਿਸੇ ਨੇ ਸਿੱਖਣਾ ਨਾ ਤੇ ਕੋਈ ਆ ਨਹੀਂ ਕਿ ਆਰਟ ਆਂਦਾ ਹੋਵੇ ਨਾ ਆਂਦਾ ਹੋਵੇ, ਇੱਕ ਤਰੀਕਾ ਆ। ਹੁਣ ਜਿਹਨੂੰ ਆਰਟ ਆਂਦਾ ਆ ਉਹ ਵੀ ਸਿੱਖ ਜਾਂਦਾ, ਪਰ ਉਹ ਵੀ ਕਈ ਵੇਲੇ ਵਧੀਆ ਨਹੀਂ ਬਣਾ ਪਾਉਂਦਾ ਕਿਉਂਕਿ ਸਿਖਾਇਆ ਨਹੀਂ ਗਿਆ ਵਧੀਆ।
ਜੀ
ਹੁਣ ਮੇਰੇ ਤੋਂ ਇੱਦਾਂ ਦੇ ਮੁੰਡੇ ਬਾਈ ਜਿਨ੍ਹਾਂ ਨੂੰ ਡੱਬਾ ਵੀ ਨਹੀਂ ਬਣਾਉਣਾ ਆਉਂਦਾ ਸੀ, ਲਾਈਨ ਵੀ ਨਹੀਂ ਮਾਰਨੀ, ਹੁਣ ਉਹ ਵੀ ਬਹੁਤ ਵਧੀਆ ਆਰਟਿਸਟ ਬਣੇ ਹੋਏ ਆ।
ਜੀ ਜੀ।
ਮਤਲਬ ਮੈਂ ਕਹਿੰਦਾ ਕਿ ਦੇਖੋ ਜੀ, ਆਪਾਂ ਸਿੱਧੀ ਗੱਲ ਸਪਸ਼ਟ ਕਰਦੇ ਹਾਂ, 2 ਲੱਖ ਰੁਪਏ ਲੱਗਦਾ ਸੀ, 6 ਮਹੀਨੇ ਦਾ ਕੋਰਸ ਆ, ਬੇਸਿਕ, ਐਡਵਾਂਸ ਤੇ ਪ੍ਰੋਫੈਸ਼ਨਲ, ਉਹਦੇ ਵਿੱਚ ਬੰਦਾ ਪੂਰਾ ਤਿਆਰ ਆ।
ਜੀ।
ਦੇਖੋ ਸਟੱਡੀਆਂ ਕਰਦੇ ਲੋਕੀ, ਇਹ 'ਚ ਮੈਂ ਕੋਈ ਮਾੜਾ ਨਹੀਂ ਕਹਿੰਦਾ। ਇੰਜੀਨੀਅਰ ਵਾਸਤੇ ਲੋਕੀ 35 ਲੱਖ ਲਾਉਂਦੇ ਆ, 15 ਲੱਖ ਲਾਉਂਦੇ ਆ, ਸੈਲਰੀ ਕਿੰਨੀ ਮਿਲਦੀ? 70,000 ਰੁਪਇਆ।
ਜੀ।
tattoo ਵਿੱਚ ਤੁਸੀਂ 2 ਲੱਖ ਲਾਉਂਗੇ ਨਾ ਤੇ ਭਾਈ ਨੈਕਸਟ ਮੰਥ ਤੁਸੀਂ 30-35 ਹਜ਼ਾਰ ਕਮਾਓਗੇ ਘਰੇ ਬੈਠੇ।
ਜੀ।
ਮਰ tattoo ਸਿੱਖਣ ਦਾ ਬਹੁਤ ਹੀ ਫਾਇਦਾ ਭਾਈ। ਜੇ ਤੁਸੀਂ ਹੁਣ ਬਾਹਰ ਜਾਂਦੇ ਹੋ, ਸਟੱਡੀ ਵੇ ਤੇ ਚਲੇ ਗਏ, ਉੱਥੇ ਤੁਹਾਡੀ ਸਟੱਡੀ ਹੋਣੀ ਹੈ, ਕੰਮ ਵੀ ਲੱਭਣਾ, ਉੱਥੇ ਇੰਨਾ ਸਕੋਪ ਹੈ ਨਾ tattoo ਦਾ। ਹੁਣ ਦੋ ਮੁੰਡੇ ਮੇਰੇ ਤੋਂ ਭਾਈ ਸਿੱਖ ਗਏ ਕੈਨੇਡਾ, ਕੰਮ ਵੀ ਸਟੱਡੀ ਵੀ ਕਰਦੇ ਆ, ਨਾਲ tattoo ਵੀ ਕਰਦੇ ਆ।
ਜੀ।
ਤੇ ਮਤਲਬ ਕਿ ਉਹਨਾਂ ਨੇ ਮਹੀਨੇ ਦਾ ਰਫਲੀ ਕਹਿੰਦਾ ਮੈਂ ਦੇ ਮਹੀਨੇ 6 tattoo ਕੀਤੇ ਹੋਣ ਤਾਂ 4-5 ਹਜ਼ਾਰ ਡਾਲਰ ਬਣਾ ਲੈਂਦੇ ਬੈਠੇ।
ਜੀ।
ਮੈਨੂੰ ਮੁੰਡੇ ਇੱਥੋਂ ਜਾਂਦੇ ਆ, ਫਿਰ ਕਹਿੰਦੇ ਭਾਈ ਗਲਤੀ ਹੋ ਗਈ, ਅਸੀਂ ਤੁਹਾਡੇ ਕੋਲ ਕੰਮ ਸਿੱਖਣਾ ਸੀ, ਇੱਥੇ ਆਪਾਂ ਧੱਕੇ ਖਾਂਦੇ ਹਾਂ, ਆਪਾਂ ਆਉਣਾ ਦੁਬਾਰਾ ਕੰਮ ਸਿੱਖਾਂਗੇ। ਤਾਂ ਮੈਂ ਕਹਿੰਦਾ ਕਿ ਇਹਦਾ ਸਕੋਪ ਬਹੁਤ ਵਧੀਆ ਹੈ। ਮਤਲਬ ਕਿ ਜੇ ਤੁਸੀਂ tattoo ਸਿੱਖ ਲੂਗੇ ਨਾ ਤਾਂ ਮੈਂ ਨਹੀਂ ਕਹਿੰਦਾ ਜ਼ਿੰਦਗੀ 'ਚ ਭੁੱਖੇ ਮਰੋਗੇ। ਦਿਲ ਨਾਲ ਸਿੱਖੋ, ਸਿਖਾਉਣ ਵਾਲਾ ਬਿਲਕੁਲ ਇਮਾਨਦਾਰ ਹੋਣਾ ਚਾਹੀਦਾ ਕਿ ਜਿਹੜਾ ਤੁਹਾਨੂੰ ਪ੍ਰੋਪਰ ਚੀਜ਼ ਸਿਖਾਵੇ।
ਜੀ।
ਲੋਕੀ ਬਾਈ 4-5 ਲੱਖ ਲੈਂਦੇ ਆ, ਬਸ ਕਹਿੰਦੇ ਬਹਿ ਜਾ, ਖੜੇ ਹੋ ਜਾ, ਦੇਖ ਲਾ। ਆਪਾਂ ਉਹ ਚੀਜ਼ ਨਹੀਂ, ਆਪਾਂ ਉਹਦੇ ਅੰਦਰ ਜਿਹੜਾ ਆਰਟਿਸਟ ਹੈ ਨਾ, ਹਰ ਬੰਦੇ ਦਾ ਹੁੰਦਾ, ਉਹਨੂੰ ਜਗਾਈਦਾ ਕਿ ਉਹਦੇ ਅੰਦਰੋਂ ਉਹ ਜਗਣਾ ਬਹੁਤ ਜ਼ਰੂਰੀ ਹੈ।
ਜੀ। ਅੰਦਰ ਜਿਹੜਾ ਤੁਹਾਡਾ ਆਰਟਿਸਟ ਉਹ ਜਗਣਾ ਬਹੁਤ ਜ਼ਰੂਰੀ ਹੈ।
ਤੇ ਮੇਰਾ ਸਿਖਾਉਣ ਦਾ ਤਰੀਕਾ ਵੀ ਇਹੀ ਹੈ। ਹੁਣ ਮੇਰਾ ਛੋਟਾ ਬ੍ਰਦਰ ਆ, ਉਹਨੂੰ ਕਿਹੜਾ ਆਉਂਦੇ ਸੀਗੇ, ਪਰ ਹੁਣ ਉਹ ਵੀ ਬੈਸਟ ਆਰਟਿਸਟ ਆ।
ਜੀ।
ਤਰੀਕਾ ਤੁਹਾਨੂੰ ਮੈਂ ਪਹਿਲਾਂ ਦੱਸਣਾ ਗੱਡੀ ਵਾਲੀ ਗੱਲ, ਗੱਡੀ ਮਰੂਤੀ ਹੋਵੇ, ਬੀਮਰ ਹੋਵੇ, ਚਾਹੇ ਜੈਗੁਆਰ ਹੋਵੇ, ਰੋਡ ਇੱਕ ਹੀ ਆ।
ਜੀ।
ਤੁਸੀਂ ਰੋਡ ਤੋਂ ਮੈਂ ਕਹੂੰਗਾ ਚਲੋ ਭਾਈ ਹਿਮਾਚਲ ਚੱਲੀਏ, ਤਾਂ ਤੁਸੀਂ ਦੇਖਣਾ ਕਿ ਕਿੱਦਾਂ ਮੋੜਨੀ ਗੱਡੀ, ਸਪੀਡ ਕਿੱਦਾਂ ਰੱਖਣੀ।
ਜੀ।
ਪਰ TATTO ਜੇ ਤੁਸੀਂ ਤੁਹਾਨੂੰ ਸਮਝ ਆ ਜਾਵੇ ਤਾਂ ਆਰਟਿਸਟ ਹਰ ਬੰਦਾ ਬਣ ਸਕਦਾ। ਕੁੜੀਆਂ ਸਿੱਖ ਸਕਦੀਆਂ ਵਿਚਾਰੀਆਂ ਜਿਹੜੀਆਂ ਬਾਹਰ ਜਾਂਦੀਆਂ। ਮੈਂ ਤਾਂ ਮੋਸਟਲੀ ਇਹ ਕਹਿੰਦਾ ਜਿਹੜੇ ਬਾਹਰ ਜਾਂਦੇ ਉਹਨਾਂ ਨੂੰ TATTO ਸਿੱਖ ਲੈਣੇ ਚਾਹੀਦੇ ਕਿ ਤੁਹਾਡੇ ਹੱਥ 'ਚ ਗੁਣ ਹੋਊਗਾ ਤਾਂ ਤੁਸੀਂ ਮਤਲਬ ਕਿ ਧੋਖਾ ਨਹੀਂ ਖਾਓਗੇ, ਇੱਥੇ ਆਪਣਾ ਬਿਜ਼ਨਸ ਹੋਏਗਾ।
ਜੀ।
ਕੰਮ ਕਰੋ, ਹਫ਼ਤੇ ਦੋ ਚਾਰ TATTO ਕਰੋ। ਦੁਨੀਆ TATTO ਵਿੱਚ ਉੱਦਾਂ ਹੀ ਪਾਗਲ ਆ। ਈਵਨ ਇੱਥੇ ਹੀ ਲੋਕੀ ਜੇ ਸਿੱਖ ਜਾਣ, ਮਹੀਨੇ 'ਚ 4-4 ਹਜ਼ਾਰ ਦੇ ਨਾਮ ਲਿਖਤੇ ਚਾਰ, ਕਿੰਨਾ ਬਣ ਗਿਆ? ਆ ਗਿਆ ਪੈਸਾ।
ਸੋਨੂੰ ਜੀ, ਮੈਂ ਇੱਕ ਸਵਾਲ ਲਾਸਟ ਦੇ ਵਿੱਚ ਹੋਰ ਪੁੱਛਣਾ ਚਾਹੁੰਦਾ ਤੁਹਾਡੇ ਕੋਲ। ਜਿੱਦਾਂ ਕੋਈ TATTO ਬਣਵਾ ਲੈਂਦਾ ਵਾ, ਉਸ ਤੋਂ ਬਾਅਦ ਕੀ ਇਹਦਾ ਪਰਹੇਜ਼ ਆ, ਕਿੰਨੇ ਦਿਨ ਮਤਲਬ ਕਿ ਪਾਣੀ ਨਹੀਂ ਲਗਾਉਣਾ ਚਾਹੀਦਾ ਜਾਂ ਉੱਪਰ ਕੀ ਲਗਾਉਣਾ ਚਾਹੀਦਾ ਵਾ, ਇਹ ਸਾਨੂੰ ਦੱਸੋ।
ਭਾਈ ਜਿਹੜੀ ਆਫਟਰ ਕੇਅਰ ਹੈ ਨਾ, ਇਹ ਜਿੱਦਾਂ ਤੁਹਾਨੂੰ ਮੈਂ ਦੱਸਦਾ, ਜ਼ਖਮ ਹੈ ਇੱਕ ਤਰ੍ਹਾਂ ਦਾ।
ਜੀ।
ਠੀਕ ਹੈ ਜੀ। ਤੁਸੀਂ ਜ਼ਖਮ ਦੇ ਉੱਤੇ ਉਹਨੂੰ ਛੇੜੀ ਜਾਓਗੇ, ਉੱਤੇ ਲਿਕੁਇਡ ਲਾਈ ਜਾਓਗੇ, ਉਹਨੇ ਖਰਾਬ ਹੋਣਾ ਹੀ ਹੋਣਾ।
ਜੀ। ਜੀ।
ਤੇ ਮੈਂ ਤਾਂ ਇਹ ਐਡਵਾਈਸ ਦਿੰਦਾ ਹੁੰਦਾ ਕਿ 7 ਦਿਨ ਪਾਣੀ ਨਹੀਂ ਪਾਉਣਾ TATTO ਤੇ।
ਜੀ।
7 ਦਿਨ ਪੂਰੇ। ਸੱਤਵੇਂ ਦਿਨ ਤੋਂ ਬਾਅਦ ਤੁਸੀਂ ਸ਼ਾਵਰ ਲਓ, ਪਾਣੀ ਉੱਪਰੋਂ ਨਿਕਲ ਜਾਓ ਤੇ ਸੋਪ ਨਹੀਂ ਲਗਾਉਣਾ ਕੋਈ, ਕੋਈ ਕਰੀਮ ਲਗਾਉਣ ਦੀ ਲੋੜ ਨਹੀਂ।
ਜੀ।
ਸਪੋਰੋਡੈਕ ਦੇ ਕੈਪਸੂਲ ਆਉਂਦੇ ਆ, ਤਿੰਨ ਲਾ ਲਓ, ਇੱਕ ਦਿਨ ਚ ਖਾਓ, ਬਟ TATTO ਛੇੜੋ ਨਾ, ਢੱਕ ਕੇ ਰੱਖੋ। 45 ਦਿਨ ਦਾ ਪ੍ਰੋਸੈਸ ਹੁੰਦਾ ਇਹਦਾ। ਪਰ 7 ਦਿਨ ਚ ਤੁਹਾਡੀ ਜਦੋਂ ਸਕਿਨ 'ਚੋਂ ਸ਼ਾਵਰ ਲੈਣਾ ਨਾ ਆਪਾਂ, ਜਿਹੜੀ ਉੱਤੇ ਲੇਅਰਸ ਹੁੰਦੀਆਂ ਉਹ ਮੈਲਟ ਹੋ ਕੇ ਉਤਰਨੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਆਪਾਂ ਕਸਟਮਰ ਨੂੰ ਕਹਿੰਦੇ ਨਾ ਭਾਈ ਜੌਨਸਨ ਬੇਬੀ ਲਾ ਲਓ, ਵੈਸਲੀਨ ਲਾ ਲਓ, ਇਹ ਬੜੇ ਕੇਸ ਆਉਂਦੇ ਕਿ ਮੇਰੇ ਤੋਂ TATTO ਰੀਜ਼ਨ ਫਿੱਕੇ ਇਸ ਕਰਕੇ ਹੀ ਹੁੰਦੇ ਆ।
ਜੀ।
ਕੋਈ ਕਸਟਮਰ ਨੂੰ ਨਹੀਂ ਪਤਾ ਕਿ ਲਾਣਾ ਕਿੰਨਾ ਹੈ।
ਜੀ।
ਜ਼ਿਆਦਾ ਲਾ ਕੇ ਓਵਰਡੋਜ਼ ਹੋ ਗਈ, TATTO ਖਰਾਬ ਹੋ ਜਾਂਦਾ। ਹੁਣ ਕਈ ਆਰਟਿਸਟ ਇੰਨੀ ਡੀਪ ਸੂਈ ਮਾਰਦੇ ਆ। ਦੇਖੋ ਜੀ, ਇੱਕ ਤੁਸੀਂ ਇਹਦਾ ਜੇ TATTO ਬਣਾਉਣਾ ਨਾ, ਆਰਟਿਸਟ ਲੱਭੋ ਸਹੀ ਕਿ ਜਿਹੜਾ ਤੁਹਾਡੀ ਸਕਿਨ ਨੂੰ ਖਰਾਬ ਨਾ ਕਰੇ, ਹਾਰਮ ਨਾ ਕਰੇ।
ਜੀ।
ਕਈ ਨੇ ਸੂਈਆਂ ਮਾਰ ਮਾਰ ਕੇ ਲੋਕਾਂ ਦੀ ਸਕਿਨ ਬਾਹਰ ਆਈ ਹੁੰਦੀ, ਇੱਧਰ ਚੱਲ ਜਾਂਦਾ, ਉੱਧਰ ਚੱਲ ਜਾਂਦਾ। ਇਸ ਲਈ ਕਸਟਮਰ ਨੂੰ, ਮੇਰੇ ਸਾਰੇ ਭਰਾਵਾਂ ਨੂੰ ਇਹੀ ਸਲਾਹ ਆ ਕਿ ਆਰਟਿਸਟ ਦੇਖ ਕੇ, ਉਹਨੂੰ ਸਮਝ ਕੇ, ਤੁਹਾਡੀ ਬੈਕਗ੍ਰਾਉਂਡ ਐਕਸਪੀਰੀਅੰਸ ਲੈ ਕੇ ਉਹ ਤੋਂ TATTO ਬਣਾਉਣਾ ਚਾਹੀਦਾ।
ਸੋਨੂੰ ਜੀ, ਅਗਰ ਤੁਹਾਡੇ ਤੋਂ ਕਿਸੇ ਨੇ TATTO ਬਣਵਾਉਣਾ ਹੋਵੇ, ਆਪਣਾ ਐਡਰੈਸ ਜਾਂ ਕੋਈ ਨੰਬਰ ਦੱਸ ਸਕਦੇ ਹੋ?
ਹਾਂਜੀ, ਮੇਰਾ ਐਡਰੈਸ ਉਹਦਾ ਮੋਸਟਲੀ ਸਾਰਿਆਂ ਨੂੰ ਪਤਾ ਹੀ ਆ, ਆਪਣਾ ਜਵਾਹਰ ਮਾਰਕੀਟ ਹੀਟ 7 ਦੇ ਨਾਲ ਹੀ ਸਟੂਡੀਓ ਬਲਿਸ ਬਿਲਡਿੰਗ 'ਚ।
ਜੀ।
ਤੇ ਮੇਰਾ ਕੰਟੈਕਟ ਨੰਬਰ ਹੈਗਾ 8427938090।
ਸੋਨੂੰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ ਕੀ TATTO ਬਣਵਾਉਣ ਦੇ ਬਾਅਦ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ, ਇੰਕ ਕਿਹੜੀ ਯੂਜ਼ ਹੁੰਦੀ ਆ, ਨੀਡਲ ਕਿਹੜੀ ਯੂਜ਼ ਹੁੰਦੀ ਆ, ਤੇ ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਸੋਨੂੰ ਜੀ ਨੇ। ਸੋਨੂੰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਬਹੁਤ thank you ਤੁਹਾਡਾ ਜੀ।